ਇਹ ਅੱਠ ਫੁੱਟੇ ਦਾ ਇੱਕ ਲੱਖ ਬਿਆਲੀ ਹਜ਼ਾਰ ਰੁਪਈਆ ਪ੍ਰਾਈਸ ਹੈ। ਇਹ ਸੱਠ ਬਲੇਡ ਹੈ ਤੇ ਡਬਲ ਡਿਸਕ ਹੈ ਇਹ।
ਹਾਂਜੀ, ਇਹ ਸਾਡਾ ਪਚੱਤਰ ਐਚ ਪੀ ਦਾ ਟਰੈਕਟਰ ਹੈਗਾ ਸੀ ਆਰ ਡੀ I ਦੇ ਵਿੱਚ। ਇਹਦੇ ਵਿੱਚ ਵੀ ਜਿਹੜਾ ਇੰਜਨ ਆ ਉਹ ਕਿਰਲੋਸਕਰ ਦਾ ਇੰਜਨ ਹੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਕਿਲਾ ਰਾਏਪੁਰ। ਕਿਲਾ ਰਾਏਪੁਰ ਲੱਗਿਆ ਹੋਇਆ ਕਿਸਾਨ ਮੇਲਾ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਿਲਾ ਰਾਏਪੁਰ ਦਾ ਸਾਰਾ ਕਿਸਾਨ ਮੇਲਾ ਇਹ ਦਿਖਾਵਾਂਗੇ। ਤੇ ਇੱਥੇ ਬਹੁਤ ਸਾਰੀਆਂ ਕੰਪਨੀਆਂ ਪਹੁੰਚੀਆਂ ਨੇ ਖੇਤੀਬਾੜੀ ਦੇ ਨਾਲ ਸੰਬੰਧਿਤ ਜਿਹੜੀਆਂ ਮਸ਼ੀਨਰੀਆਂ ਬਣਾਉਂਦੀਆਂ ਨੇ। ਬਾਕੀ ਹੋਰ ਬਹੁਤ ਸਾਰੀਆਂ ਸਟਾਲ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਆਪਾਂ ਕਿਲਾ ਰਾਏਪੁਰ ਦਾ ਤੁਹਾਨੂੰ ਕਿਸਾਨ ਮੇਲਾ ਦਿਖਾਉਂਦੇ ਹਾਂ। ਚੱਲਦੇ ਹਾਂ ਆਪਾਂ ਅੰਦਰ, ਸਾਰਾ ਕਿਸਾਨ ਮੇਲਾ ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਉੱਪਰ ਬੋਰਡ ਲੱਗਿਆ ਹੋਇਆ ਦਾ ਫਾਰਮਰ ਐਕਸਪੋ Kila Raipur ਕਿਸਾਨ ਮੇਲਾ, ਤੇ ਬਹੁਤ ਵੱਡੀਆਂ ਵੱਡੀਆਂ ਸਟਾਲਾਂ ਇਹ ਕਿਸਾਨ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਨੇ। ਸੋ ਸਾਰੀਆਂ ਖੇਤੀਬਾੜੀ ਦੇ ਨਾਲ ਸੰਬੰਧਿਤ ਜਿਹੜੀਆਂ ਕੰਪਨੀਆਂ ਇੰਪਲੀਮੈਂਟਸ ਬਣਾਉਂਦੀਆਂ ਨੇ, ਉਹ ਕੰਪਨੀਆਂ ਇਹ ਕਿਸਾਨ ਮੇਲੇ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਸਾਰਾ ਆਪਾਂ ਤੁਹਾਨੂੰ ਕਿਸਾਨ ਮੇਲਾ ਇਹ ਦਿਖਾਉਂਦੇ ਹਾਂ। ਕੁਛ ਕੁ ਜਿਵੇਂ ਔਰਗੈਨਿਕ ਜਿਹੜੇ ਪ੍ਰੋਡਕਟ ਬਣਾਉਂਦੇ ਨੇ, ਉਹ ਕੰਪਨੀਆਂ ਵੀ ਇੱਥੇ ਜਿਹੜੀਆਂ ਆਈਆਂ ਹੋਈਆਂ ਨੇ, ਉਹ ਫਾਰਮ ਵਾਲੇ ਵੀ ਜਿਹੜੇ ਆਏ ਹੋਏ ਨੇ। ਜਿਵੇਂ ਇੱਥੇ ਆਹ ਜੋਸ਼ ਵਾਲਿਆਂ ਦੀ ਸਟਾਲ ਆ ਗਈ ਹੈ ਨਾ, ਜੋਸ਼ ਵਾਲੇ ਪਹੁੰਚੇ ਹੋਏ ਨੇ ਆਪਦੀ ਸਾਰੀ ਮਸ਼ੀਨਰੀ ਲੈ ਕੇ। ਤੇ ਇਸ ਤਰ੍ਹਾਂ ਜਿਹੜੇ ਖੇਤੀਬਾੜੀ ਦੇ ਨਾਲ ਸੰਬੰਧਿਤ ਇੰਪਲੀਮੈਂਟਸ ਬਣਾਉਂਦੇ ਨੇ, ਉਹ ਸਾਰੇ ਇੱਥੇ ਪਹੁੰਚੇ ਹੋਏ ਨੇ। ਜਿਵੇਂ ਆਹ ਹਲ ਆ ਗਏ ਜੋਸ਼ ਵਾਲਿਆਂ ਦੇ, ਇਹਨਾਂ ਨੇ ਸਾਰੀ ਆਪਦੀ ਇੱਥੇ ਮਸ਼ੀਨਰੀ ਜਿਹੜੀ ਉਹ ਲਿਆਂਦੀ ਹੋਈ ਹੈ। ਤੇ ਨਾਲ ਇੱਧਰ ਜੋਸ਼ ਵਾਲਿਆਂ ਦਾ ਜਿਵੇਂ ਸੁਪਰ ਸੀਡਰ ਆ ਗਿਆ ਹੈ ਨਾ। ਇਸ ਤਰ੍ਹਾਂ ਸਾਰੀਆਂ ਕੰਪਨੀਆਂ ਇਹ ਕਿਸਾਨ ਮੇਲੇ ਦੇ ਵਿੱਚ ਉਹ ਪਹੁੰਚੀਆਂ ਹੋਈਆਂ ਨੇ ਸਾਰੀ ਆਪਦੀ ਮਸ਼ੀਨਰੀ ਲੈ ਕੇ। ਆਪਾਂ ਜੋਸ਼ ਵਾਲਿਆਂ ਦੀ ਸਟਾਲ 'ਤੇ ਪਹੁੰਚੇ ਹਾਂ ਤੇ ਆ ਮੈਮ ਸਾਰੀ ਇਨਫੋਰਮੇਸ਼ਨ ਜਿਹੜੀ ਆਪਾਂ ਨੂੰ ਦੇਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਦਿਓ ਇਨਫੋਰਮੇਸ਼ਨ, ਕਿਹੜੇ ਕਿਹੜੇ ਇੰਪਲੀਮੈਂਟਸ ਤੁਸੀਂ ਲੈ ਕੇ ਆਏ ਹੋ ਅੱਜ ਇੱਥੇ?
ਹਾਂਜੀ, ਸਾਡੇ ਜੋਸ਼ ਦੇ ਸਾਰੇ ਇੰਪਲੀਮੈਂਟਸ ਨੇ ਤੇ ਜਿਹਦੇ ਵਿੱਚ ਸੁਪਰ ਸੀਡਰ, ਕਲਟੀਵੇਟਰ, ਰੋਟਾਵੇਟਰ।
ਹਾਂਜੀ।
ਤੇ ਇਹ ਆਪਣਾ ਹੈਗਾ ਵਾ ਸੱਤ ਫੁੱਟਾ ਸੁਪਰ ਸੀਡਰ।
ਠੀਕ ਹੈ ਜੀ।
ਤੇ ਵੈਸੇ ਇਹਦਾ ਪ੍ਰਾਈਜ਼ ਹੈਗਾ ਵਾ ਜਿਹੜਾ ਇਹ ਉਹ ਹੈਗਾ ਵਾ ਇੱਕ ਲੱਖ ਸਤਾਰਾਂ ਹਜ਼ਾਰ, ਪਰ ਅਸੀਂ ਮੇਲਾ ਪ੍ਰਾਈਜ਼ ਲਾਇਆ ਹੋਇਆ ਵਾ।
ਅੱਛਾ ਜੀ।
ਹਾਂਜੀ, ਆਹ ਰੋਟਾਵੇਟਰ ਚਾਰ ਫੁੱਟਾ।
ਠੀਕ ਹੈ ਜੀ।
ਹਾਂਜੀ।
ਠੀਕ, ਇਹਦਾ ਕੀ ਪ੍ਰਾਈਸ ਹੈ ਜੀ?
ਇਹਦਾ ਹੈਗਾ ਵਾ ਜੀ ਛਪੰਜਾ ਛਪੰਜਾ ਸੱਤ ਸੌ ਚੌਦਾਂ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਕਿੰਨਾ ਪ੍ਰਾਈਸ ਹੈ ਜੀ?
ਇਹ ਆਪਣਾ ਅੱਠ ਫੁੱਟਾ ਹੈ ਜੀ ਸੁਪਰ ਸੀਡਰ।
ਠੀਕ ਹੈ ਜੀ।
ਹਾਂਜੀ।
ਇਹਦਾ ਪ੍ਰਾਈਸ ਕਿੰਨਾ?
ਇਹਦਾ ਹੈਗਾ ਵਾ ਤਿੰਨ ਸਤਾਈ।
ਤਿੰਨ ਸੌ।
ਹਾਂਜੀ।
ਠੀਕ ਹੈ ਜੀ। ਇਹਦੇ ਸਬਸਿਡੀ ਵਗੈਰਾ ਵੀ ਆ ਕੋਈ?
ਹਾਂਜੀ, ਸਬਸਿਡੀ ਹੈਗੀ ਆ ਜੀ।
ਠੀਕ ਹੈ ਜੀ।
ਹਾਂਜੀ।
ਕਿੰਨੇ ਪਰਸੈਂਟ ਸਬਸਿਡੀ?
Fifty percent.
Fifty percent.
ਹਾਂਜੀ।
ਠੀਕ ਹੈ ਜੀ। ਇਸ ਤਰ੍ਹਾਂ ਸਾਰੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇ। ਜਿਵੇਂ ਆਪਾਂ ਜੋਸ਼ ਵਾਲਿਆਂ ਦੀ ਸਾਰੀ ਸਟਾਲ ਤੁਹਾਨੂੰ ਦਿਖਾਈ ਹੈ ਨਾ, ਇਹਨਾਂ ਦੀ ਮਸ਼ੀਨਰੀ ਸਾਰੀ ਦਿਖਾਈ ਹੈ। ਇਸ ਤਰ੍ਹਾਂ ਹੀ ਸਾਰੀਆਂ ਕੰਪਨੀਆਂ ਇੱਥੇ ਉਹ ਪਹੁੰਚੀਆਂ ਹੋਈਆਂ ਨੇਗੀਆਂ ਆਪਦੇ ਆਪਦੇ ਇੰਪਲੀਮੈਂਟਸ ਸਾਰੇ ਉਹ ਲੈ ਕੇ। ਤੇ ਇੱਧਰ ਜਿਵੇਂ ਆਹ ਕਰਤਾਰ ਵਾਲਿਆਂ ਦੀ ਆ ਗਈ ਹੈ ਨਾ ਸਟਾਲ, ਕਰਤਾਰ ਵਾਲਿਆਂ ਦੇ ਜਿਵੇਂ ਟਰੈਕਟਰ ਨੇ, ਇਹ ਆਪਾਂ ਸਟਾਲ ਤੁਹਾਨੂੰ ਦਿਖਾਉਂਦੇ ਹਾਂ ਹੈ ਨਾ, ਇਹਨਾਂ ਬਾਰੇ ਸਾਰੀ ਜਾਣਕਾਰੀ ਜਿਹੜੀ ਲੈਂਦੇ ਹਾਂ ਟਰੈਕਟਰਾਂ ਬਾਰੇ। ਆਪਾਂ ਪਹੁੰਚੇ ਹਾਂ ਕਰਤਾਰ ਕੰਬਾਈਨ ਵਾਲਿਆਂ ਦੀ ਸਟਾਲ 'ਤੇ ਤੇ ਇਹ ਸਾਰੇ ਆਪਦੇ ਜਾਣਕਾਰੀ ਜਿਹੜੀ ਦੇਣਗੇ ਵੀ ਕਿਹੜੇ ਕਿਹੜੇ ਇੰਪਲੀਮੈਂਟਸ ਉਹ ਲੈ ਕੇ ਆਏ ਨੇ, ਜਿਵੇਂ ਟਰੈਕਟਰ ਹੋ ਗਿਆ ਨਾ, ਇਹਨਾਂ ਦੀ ਆਹ ਕੰਬਾਈਨ ਹੋ ਗਈ, ਤੇ ਬਾਈ ਹੋਣੀ ਸਾਰੀ ਆਪਾਂ ਨੂੰ ਜਾਣਕਾਰੀ ਦੇਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਦਿਓ ਸਾਰੀ ਇਨਫੋਰਮੇਸ਼ਨ ਜੀ, ਮਾਈਕ ਲੈ ਲਓ।
ਹਾਂਜੀ, ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਆਪਣਾ ਸੱਠ ਐਚ ਪੀ ਕਰਤਾਰ ਉਨਾਹਠ ਛੱਤੀ, ਸਾਡੇ ਜਿਹੜਾ ਸੀਰੀਜ਼ ਦਾ ਟਰੈਕਟਰ ਹੈ ਸੱਠ ਐਚ ਪੀ ਕੈਟਾਗਰੀ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਆਪਾਂ ਅੱਗੇ ਤੋਂ ਲੈ ਕੇ ਪਿੱਛੇ ਤੱਕ ਟਰੈਕਟਰ ਨੂੰ ਕਵਰ ਕਰਦੇ ਹਾਂ, ਇਹਦੇ ਜਿੰਨੇ ਵੀ ਫੀਚਰ ਨੇ ਤੇ ਹੋਰ ਟਰੈਕਟਰਾਂ ਨਾਲੋਂ ਕੀ ਇਹਦੇ ਵਿੱਚ ਡਿਫਰੈਂਸ ਆ, ਕੀ ਜ਼ਿਆਦਾ, ਆਪਾਂ ਉਹਦੇ ਬਾਰੇ ਅੱਜ ਕਿਸਾਨਾਂ ਨੂੰ, ਕਸਟਮਰ ਭਰਾਵਾਂ ਨੂੰ ਆਪਾਂ ਜਾਣਕਾਰੀ ਦੇਵਾਂਗੇ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ, ਸਭ ਤੋਂ ਪਹਿਲਾਂ ਦੇਖੋ ਇਸ ਟਰੈਕਟਰ ਦੀ ਖਾਸੀਅਤ ਹੈ ਜੀ, ਇਹਦੇ ਵਿੱਚ ਕਿਰਲੋਸਕਰ ਆਉਂਦਾ ਗਾ। ਸਾਡੇ ਹਰ ਇੱਕ ਟਰੈਕਟਰ ਦੇ ਵਿੱਚ ਹੀ ਕਿਰਲੋਸਕਰ ਦਾ ਇੰਜਨ ਆਉਂਦਾ। ਜਿਹੜਾ ਇਹ ਸੱਠ ਐਚ ਪੀ ਟਰੈਕਟਰ ਆ, ਇਹਦੇ ਵਿੱਚ ਫੋਰ ਸਿਲੰਡਰ ਬਿਨਾਂ ਟਰਬੋ ਤੋਂ ਸੱਠ ਐਚ ਪੀ ਦਾ ਇੰਜਨ ਆਊਗਾ ਤੇ ਬੋਸ਼ ਪੰਪ ਦੇ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਜਿਹੜੀ ਇਹਦੀ ਸੀਸੀ ਆ ਉਹ ਇਕਤਾਲੀ ਸੌ ਸੱਠ ਸੀਸੀ ਦਾ ਇੰਜਨ ਆ।
ਠੀਕ ਹੈ ਜੀ।
ਸੱਠ ਐਚ ਪੀ ਦੇ ਵਿੱਚ ਇਕਤਾਲੀ ਸੌ ਸੱਠ ਸੀਸੀ ਦਾ ਇੰਜਨ ਮਿਲ ਜੂਗਾ ਦੋ ਸੌ ਬੱਤੀ ਨਿਊਟਨ ਟਾਰਕ ਦੇ ਨਾਲ, ਇੱਕ ਸੌ ਪੰਜ ਇੱਕ ਸੌ ਵੀਹ ਦਾ ਇਹਦਾ ਬੋਰ ਸਟ੍ਰੋਕ ਹੈਗਾ।
ਠੀਕ ਹੈ ਜੀ। ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਪੰਜ ਸੌ ਘੰਟੇ ਤੇ ਇਹਦੀ ਸਰਵਿਸ ਆ ਗਈ।
ਠੀਕ ਹੈ ਜੀ।
ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਬੈਕ ਐਂਡ ਦੀ ਗੱਲ ਕਰੀਏ, ਇਹਦਾ ਜਿਹੜਾ ਗੇਅਰ ਬਾਕਸ ਹੈਗਾ ਇਹ ਕਰਾਰੋ ਇਟਾਲੀਅਨ ਹੈਗਾ।
ਅੱਛਾ ਜੀ।
ਇਹ ਤੁਹਾਨੂੰ high low medium with changer shuttle lever ਦੇ ਵਿੱਚ ਮਿਲ ਜੂਗਾ, ਬਾਰਾਂ ਪਲੱਸ ਬਾਰਾਂ ਚੌਵੀ ਸਪੀਡਾਂ ਦੇ ਵਿੱਚ।
ਠੀਕ ਹੈ। ਠੀਕ ਹੈ ਜੀ। ਹਾਂਜੀ।
ਠੀਕ ਹੈ, high low medium with changer ਚੌਵੀ ਸਪੀਡਾਂ ਦੇ ਵਿੱਚ ਮਿਲ ਜੂਗਾ। ਉਸ ਤੋਂ ਬਾਅਦ ਟਾਇਰ ਸਾਈਜ਼ ਦੀ ਗੱਲ ਕਰੀਏ, ਐਮ ਆਰ ਐਫ ਦੇ ਵਿੱਚ ਸੋਲਾਂ ਨੌ ਅਠਾਈ ਦੇ ਟਾਇਰ ਮਿਲਣਗੇ।
ਹਾਂਜੀ।
ਐਮ ਆਰ ਐਫ ਦਾ ਵੀ ਜਿਹੜਾ ਟੌਪ ਦਾ ਵੇਰੀਐਂਟ ਆ, M R F Shakti life plus, ਉਹ ਮਿਲੂਗਾ ਆਪਾਂ ਨੂੰ ਇਹਦੇ ਵਿੱਚ। ਠੀਕ ਹੈ, ਹਾਂ, ਟੌਪ ਕੁਆਲਿਟੀ ਮਿਲੂਗੀ।
ਠੀਕ ਹੈ ਜੀ।
ਤੇ ਆਪਾਂ ਇਸ ਤੋਂ ਬਾਅਦ ਲਿਫਟ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਮੀਟਾ ਦੀ ਬਾਈ ਕੁਇੰਟਲ ਦੀ ਤੁਹਾਨੂੰ ਲਿਫਟ ਮਿਲ ਜੂਗੀ।
ਹਾਂਜੀ।
ਠੀਕ ਹੈ ਜੀ। ਆਰ ਓ ਪੀ ਐਸ, ਇਹ ਜਿਹੜਾ ਸਾਡਾ ਟਰੈਕਟਰ ਤੁਸੀਂ ਦੇਖ ਰਹੇ ਹੋ, ਇਹ ਸਾਡਾ ਟੌਪ ਮਾਡਲ ਹੈਗਾ। ਇਹਦੇ ਵਿੱਚ ਤੁਹਾਨੂੰ ਆਲ ਅਸੈਸਰੀ ਜਿਹੜੀ ਇਨਕਲੂਡ ਮਿਲੂਗੀ।
ਠੀਕ ਹੈ ਜੀ।
ਪਿੱਛੇ ਰਿਮਾਂ ਦੇ ਵਿੱਚ weight ਹੋ ਗਏ, ਆਰ ਓ ਪੀ ਐਸ ਹੋ ਗਿਆ, ਦੋ ਪਲੇਟਾਂ ਅੱਗੇ ਜਿਹੜੇ ਫਰੰਟ weight ਹੁੰਦੇ ਨੇ ਉਹਨਾਂ ਦੇ ਵਿੱਚ ਜ਼ਿਆਦਾ ਮਿਲਣਗੀਆਂ।
ਹਾਂਜੀ।
ਠੀਕ ਹੈ ਜੀ। ਫਿਰ ਸਾਡੇ ਟਰੈਕਟਰ ਦੀ ਜਿਹੜੀ ਖਾਸੀਅਤ ਆ, ਪਹਿਲੀ ਗੱਲ ਤਾਂ ਸਾਡੀ ਆਰ ਓ ਪੀ ਐਸ ਬਹੁਤ ਹੈਵੀ ਡਿਊਟੀ ਹੈ। ਉਸ ਤੋਂ ਬਾਅਦ ਜਿਹੜੇ ਇਹਦੇ ਫੈਂਡਰ ਨੇ, ਕਦੇ ਵੀ ਇਹਦੇ ਜਿਹੜੇ ਪੈਰ ਨੇ ਉਹ ਖਰਾਬ ਨਹੀਂ ਹੋਣਗੇ।
ਹਾਂਜੀ।
ਇਹ ਇਹਦੇ ਨਾਲ ਮਾਊਂਟ ਨੇ, ਇਹਨਾਂ ਦੇ ਥੱਲੇ ਜਿਹੜੀ ਬੇਸ ਹੁੰਦਾ ਉਹ ਹੈ ਹੀ ਨਹੀਂ। ਕਦੇ ਵੀ ਇਹਦਾ ਜਿਹੜਾ ਬੇਸ ਆ ਫੈਂਡਰਾਂ ਦਾ ਉਹ ਖਰਾਬ ਨਹੀਂ ਹੋਊਗਾ।
ਠੀਕ ਠੀਕ ਹੈ ਜੀ।
ਤੇ ਇਹਦੇ ਵਿੱਚ ਤਿੰਨ ਤਰ੍ਹਾਂ ਦੀ ਪੀਟੀਓ ਮਿਲ ਜੂਗੀ, ਪੰਜ ਸੌ ਚਾਲੀ, ਪੰਜ ਸੌ ਚਾਲੀ ਈ ਤੇ ਗਰਾਊਂਡ ਪੀਟੀਓ।
ਹਾਂਜੀ।
ਠੀਕ ਹੈ ਜੀ। ਇਹ ਪਲੈਂਟਰੀ ਡਰਾਈਵ ਦੇ ਵਿੱਚ ਆਊਗਾ, ਸਭ ਨੂੰ ਪਤਾ ਹੀ ਹੈ ਕਰਾਰੋ ਆ ਜਿਹੜੀ ਉਹ ਪਲੈਂਟਰੀ ਡਰਾਈਵ ਦੇ ਵਿੱਚ ਹੀ ਐਕਸਲ ਬਣਾਉਂਦੀ ਆ। ਉਸ ਤੋਂ ਬਾਅਦ ਜਿਹੜੀ ਹੁੱਕ ਆ, ਇਹਦਾ ਵਜਨ ਉਨੱਤੀ ਕਿਲੋ ਆ। ਇਹ ਕੰਪਨੀ ਫਿਟਡ ਹੁੱਕ ਮਿਲੂਗੀ ਆਪਾਂ ਨੂੰ, ਉਨੱਤੀ ਕਿਲੋ ਦੀ ਕੰਪਨੀ ਫਿਟਡ ਹੁੱਕ ਮਿਲੂ।
ਠੀਕ ਹੈ ਜੀ। ਅੱਛਾ ਜੀ।
ਡਰੋਵਰ ਲੋਅਰ ਲਿੰਕ ਦੇਖੋਗੇ ਟੀ ਪੀ ਐਲ, ਉਹ ਜਿੰਨੇ ਦੀ ਇਹ ਲੋਅਰ ਲਿੰਕ ਜੋ ਸਾਈਜ਼ ਦੀ ਬਣੀ ਆ, ਸੇਮ ਆਪਾਂ ਥੱਲੇ ਇਹਨੂੰ ਸਪੋਰਟ ਲਗਾ ਕੇ ਦਿੰਨੇ ਆ। ਹੈਵੀ ਡਿਊਟੀ ਲੋਅਰ ਲਿੰਕ ਆ। ਡਰੋਵਰ ਦੀ ਗੱਲ ਕਰੀਏ, ਇਹ ਵੀ ਪੂਰੀ ਹੈਵੀ ਡਿਊਟੀ ਦੇ ਵਿੱਚ ਮਿਲੂਗੀ। ਹਰ ਇੱਕ ਮਟੀਰੀਅਲ ਜਿਹੜਾ ਆਪਾਂ ਏ ਵਨ ਲਗਾ ਕੇ ਦੇਵਾਂਗੇ ਕੰਪਨੀ ਵੱਲੋਂ। ਛੱਤੀ ਛੱਤੀ ਕਿਲੋ ਦੇ ਦੋਨੇ ਸਾਈਡ ਪਲੇਟਾਂ ਆ ਜਾਣਗੀਆਂ, ਛੱਤੀ ਕਿਲੋ ਇਸ ਸਾਈਡ, ਛੱਤੀ ਕਿਲੋ ਦੂਸਰੀ ਸਾਈਡ।
ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਸਾਡਾ ਇਹ ਫੰਕਸ਼ਨ ਲੱਗਿਆ ਹੁੰਦਾ ਟੌਪ ਮਾਡਲਾਂ ਦੇ ਵਿੱਚ, ਸਾਰਿਆਂ ਦੇ ਵਿੱਚ ਹੀ ਆਉਂਦਾ, ਬੈਟਰੀ ਕੱਟ ਆਫ ਸਵਿਚ ਹੈ।
ਅੱਛਾ ਜੀ।
ਇਹਦਾ ਆਪਾਂ ਨੂੰ ਕੀ ਫਾਇਦਾ, ਜਿੱਦਾਂ ਖੇਤੀ ਕਰਦੇ ਆ, ਖੇਤੀ ਦੇ ਵਿੱਚ ਟਰੈਕਟਰ ਚੱਲਦਾ ਖੇਤ ਤੋਂ, ਉਸ ਤੋਂ ਬਾਅਦ ਆਪਾਂ ਕੰਮ ਕਰਨ ਤੋਂ ਬਾਅਦ ਦੋ ਤਿੰਨ ਮਹੀਨੇ ਲਈ ਆਫ ਸੀਜ਼ਨ ਦੇ ਵਿੱਚ ਘਰੇ ਟਰੈਕਟਰ ਖੜਾ ਕਰ ਦਿੰਦੇ ਆ, ਤਾਂ ਆਪਣੀ ਬੈਟਰੀ ਹੈ ਜਿਹੜੀ ਡਿਸਚਾਰਜ ਹੋ ਜਾਂਦੀ ਹੈ ਜਾਂ ਕੋਈ ਪੁਆਇੰਟ ਚੱਲਦਾ ਰਹਿ ਗਿਆ ਉਹਦੇ ਕਾਰਨ, ਤਾਂ ਆਪਾਂ ਇਹਨੂੰ ਕੱਟ ਕਰਕੇ ਖੜਾ ਕਰ ਸਕਦੇ, ਤਾਂ ਆਪਣੀ ਬੈਟਰੀ ਹੈ ਜਿਹੜੀ ਉਹ ਡਿਸਚਾਰਜ ਨਹੀਂ ਹੋਊਗੀ, ਤਾਂ ਉਹਦੀ ਲਾਈਫ ਆ ਜਿਹੜੀ ਬੈਟਰੀ ਦੀ ਜ਼ਿਆਦਾ ਹੋ ਜਾਂਦੀ ਹੈ ਇਹ ਚੀਜ਼ਾਂ ਦੇ ਨਾਲ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਾਂ ਇਹ ਫੀਚਰਾਂ ਦੀ ਇੱਧਰ ਗੱਲ ਕਰੀਏ, ਜੋ ਫੰਕਸ਼ਨ ਨੇ, ਇਹ ਹਾਈਡ੍ਰੋਲਿਕ ਲੀਵਰ ਆ ਗਏ, ਲਿਫਟੋਮੈਟਿਕ ਬਟਨ ਮਿਲੂਗਾ।
ਹਾਂਜੀ।
ਤੇ ਇਹ ਹਾਈ ਲੋ ਮੀਡੀਅਮ ਦਾ ਲੀਵਰ ਆ ਗਿਆ, ਇਹ ਇੱਕ ਦੋ ਤਿੰਨ ਰੇਂਜ ਆਪਣਾ ਪੈਟਰਨ ਲੀਵਰ ਆ ਗਿਆ, ਐਕਸੀਲੇਟਰ ਹੋ ਗਿਆ। ਤੇ ਦੋਨਾਂ ਸਾਈਡਾਂ ਤੋਂ ਆਪਾਂ ਨੂੰ ਪਲੇਟਫਾਰਮ ਉੱਪਰ ਚੜ੍ਹਨ ਲਈ ਦੋਨਾਂ ਸਾਈਡਾਂ ਤੋਂ ਸਟੈਪ ਮਿਲ ਜਾਣਗੇ।
ਹਾਂਜੀ।
ਤੇ ਉਸ ਤੋਂ ਬਾਅਦ ਗੱਲ ਕਰੀਏ ਆਪਾਂ ਜਿਹੜੀ ਸਾਡੀ ਦੋਨਾਂ ਸਾਈਡਾਂ ਤੇ ਹੈਵੀ ਡਿਊਟੀ ਸਪੋਰਟ ਪਲੇਟ ਲੱਗੀ ਆਊਗੀ ਕੰਪਨੀ ਫਿਟਡ।
ਠੀਕ ਹੈ ਜੀ।
ਤੇ ਲਿਫਟ ਪੰਪ ਦੀ ਗੱਲ ਕਰੀਏ, ਸੱਠ ਐਚ ਪੀ ਦੇ ਵਿੱਚ ਤੁਹਾਨੂੰ ਇੰਨੇ ਵੱਡੇ ਡਾਏ ਦਾ ਜਿਹੜਾ ਸਾਈਜ਼ ਦਾ ਪੰਪ ਆ ਕਿਸੇ ਵੀ ਟਰੈਕਟਰ ਦੇ ਵਿੱਚ ਨਹੀਂ ਮਿਲੂਗਾ ਦੇਖਣ ਨੂੰ।
ਠੀਕ ਹੈ ਜੀ।
ਹਾਂਜੀ, ਪੂਰਾ ਹੈਵੀ ਡਿਊਟੀ ਹਾਈਡ੍ਰੋਲਿਕ ਪੰਪ ਮਿਲੂਗਾ।
ਹਾਂਜੀ।
ਨੈਕਸਟ ਜੇ ਆਪਾਂ ਗੱਲ ਕਰੀਏ ਫਰੰਟ ਐਕਸਲ ਦੀ, ਫਰੰਟ ਐਕਸਲ ਵੀ ਆਪਾਂ ਨੂੰ ਕਰਾਰੋ ਇਟਾਲੀਅਨ ਹੀ ਮਿਲੂਗਾ।
ਠੀਕ ਹੈ ਜੀ।
ਸਾਡਾ ਰੀਅਰ ਐਕਸਲ ਵੀ ਕਰਾਰੋ ਇਟਾਲੀਅਨ ਆ, ਫਰੰਟ ਐਕਸਲ ਵੀ ਅਸੀਂ ਕਰਾਰੋ ਦਾ ਹੀ ਦਿੰਨੇ ਆ।
ਠੀਕ ਹੈ ਜੀ।
ਤੇ ਹਰ ਇੱਕ ਚੀਜ਼ ਤੁਹਾਨੂੰ ਕੁਆਲਿਟੀ ਮਿਲੂਗੀ। ਫਿਰ ਅੱਗੇ ਵਾਲੇ ਟਾਇਰ ਉਹੀ ਐਮ ਆਰ ਐਫ ਦੇ ਆ ਗਏ, ਐਕਸਾਈਡ ਦੀ ਬੈਟਰੀ ਮਿਲੂਗੀ, ਰੇਡੀਏਟਰ ਜਿਹੜਾ ਇਹਦੇ ਵਿੱਚ ਤਾਂਬੇ ਦੇ ਵਿੱਚ ਆਊਗਾ।
ਠੀਕ ਹੈ ਜੀ।
ਇਹ ਤੁਹਾਨੂੰ ਆਪਾਂ ਬੋਨਟ ਚੱਕ ਕੇ ਥੋੜ੍ਹਾ ਜਿਹਾ ਵਿਊ ਦਿਖਾਉਣੇ ਟਰੈਕਟਰ ਦਾ।
ਠੀਕ।
ਇਹਦੇ ਵਿੱਚ ਜਿਹੜੀ ਬੈਟਰੀ ਆ ਉਹ ਐਕਸਾਈਡ ਦੀ ਮਿਲੂਗੀ। ਜਿਹੜੀ ਫਰੰਟ ਐਕਸਲ ਸਪੋਰਟ ਹੁੰਦੀ ਆ, ਇਹ ਪੂਰੀ ਕਾਸਟ ਆਇਰਨ ਦੇ ਵਿੱਚ ਮਿਲੂ, ਹਰ ਇੱਕ ਟਰੈਕਟਰ ਦੇ ਵਿੱਚ ਹੈਵੀ ਡਿਊਟੀ ਕਾਸਟ ਆਇਰਨ ਦੇ ਵਿੱਚ ਮਿਲੂਗੀ।
ਹਾਂਜੀ। ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਰੇਡੀਏਟਰ ਸਭ ਜਿੰਨੇ ਵੀ ਸਾਡਾ ਚਾਲੀ ਐਚ ਪੀ ਤੋਂ ਲੈ ਕੇ ਪਚੱਤਰ ਐਚ ਪੀ ਤੱਕ ਟਰੈਕਟਰ ਬਣਦੇ ਨੇ, ਉਹਨਾਂ ਦੇ ਵਿੱਚ ਕੋਪਰ ਦਾ ਹੀ ਰੇਡੀਏਟਰ ਮਿਲੂਗਾ ਬੈਂਕੋ ਦਾ।
ਠੀਕ ਹੈ ਜੀ।
ਸਾਡਾ ਫੈਨ ਵੀ ਇਹ ਟਰੈਕਟਰ ਮਾਡਲਾਂ ਦੇ ਵਿੱਚ ਮੈਟਲ ਦਾ ਹੀ ਆਊਗਾ।
ਹਾਂਜੀ।
ਤੇ ਹਰ ਇੱਕ ਚੀਜ਼ ਕੰਪਨੀ ਵੱਲੋਂ ਇਹ ਸੋਚ ਕੇ ਬਣਾਇਆ ਜਾਂਦਾ ਵੀ ਟਰੈਕਟਰ ਲੌਂਗ ਟਾਈਮ ਤੱਕ ਚੱਲੇ, ਕਸਟਮਰ ਨੇ ਇੱਕ ਵਾਰ ਖਰੀਦ ਲਿਆ, ਉਹਨੂੰ ਵਾਰ-ਵਾਰ ਕਿਸੇ ਵੀ ਪਾਰਟ ਦੇ ਉੱਪਰ ਦੁਬਾਰਾ ਦੁਬਾਰਾ ਪੈਸੇ ਲਗਾਉਣ ਦੀ ਜ਼ਰੂਰਤ ਨਾ ਪਵੇ।
ਹਾਂਜੀ।
ਨੈਕਸਟ ਹੁਣ ਸੱਠ ਐਚ ਪੀ ਤੋਂ ਬਾਅਦ ਆਪਾਂ ਗੱਲ ਕਰਾਂਗੇ ਸਾਡੇ ਕਿਰਲੋਸਕਰ ਇੰਜਨ ਦੇ ਵਿੱਚ ਪਚੱਤਰ H P C R D I tractor ਦੀ ਕੇ ਪਚੱਤਰ।
ਠੀਕ ਹੈ ਜੀ।
ਹਾਂਜੀ, ਇਹ ਸਾਡਾ ਪਚੱਤਰ ਐਚ ਪੀ ਦਾ ਟਰੈਕਟਰ ਹੈਗਾ ਸੀ ਆਰ ਡੀ I ਦੇ ਵਿੱਚ। ਇਹਦੇ ਵਿੱਚ ਵੀ ਜਿਹੜਾ ਇੰਜਨ ਆ ਉਹ ਕਿਰਲੋਸਕਰ ਦਾ ਇੰਜਨ ਹੀ ਮਿਲੂਗਾ। ਸਭ ਤੋਂ ਵੱਡੀ ਇਹਦੀ ਖਾਸੀਅਤ ਕੀ ਆ, ਇਹ ਇੰਜਨ ਪਚੱਤਰ ਐਚ ਪੀ ਆ ਜਿਹੜੀ ਬਿਨਾਂ ਟਰਬੋ ਤੋਂ ਪਾਵਰ ਬਣਾਉਂਦਾ ਹੈਗਾ। ਨੈਕਸਟ ਇਹ ਐਚ ਐਲ ਏ ਜਿਹੜੀ ਟੈਪਟ ਹਾਈਡ੍ਰੋਲਿਕ ਲੈਚਡ ਐਡਜਸਟਰ ਟੈਪਟਾਂ ਨੇ ਇਹਦੇ ਵਿੱਚ, ਤਾਂ ਮਤਲਬ ਜਿਹੜੀਆਂ ਇਹਦੀਆਂ ਟੈਪਟਾਂ ਨੇ ਕਿਸਾਨ ਨੂੰ ਜਦੋਂ ਵੀ ਟਰੈਕਟਰ ਲਿਆ, ਜਿੰਨਾ ਟਾਈਮ ਕਿਸਾਨ ਨੇ ਟਰੈਕਟਰ ਰੱਖਣਾ, ਕਦੇ ਵੀ ਉਹਨੂੰ ਆਪਣੇ ਇਹਦੀਆਂ ਟਰੈਕਟਰ ਦੀਆਂ ਟੈਪਟਾਂ ਨੇ ਜਿਹੜੀਆਂ ਸੈੱਟ ਕਰਵਾਉਣ ਦੀ ਜ਼ਰੂਰਤ ਨਹੀਂ ਪਊਗੀ।
ਠੀਕ ਹੈ ਜੀ।
ਇਹ ਆਟੋਮੈਟਿਕ ਆਪਣੀਆਂ ਟੈਪਟਾਂ ਨੂੰ ਆਪਣੇ ਆਪ ਐਡਜਸਟ ਕਰਦਾ ਰਹਿੰਦਾ ਜਿੰਨੀ ਕੁ ਜ਼ਰੂਰਤ ਆ ਗਈ, ਆਟੋਮੈਟਿਕ ਐਡਜਸਟਰ ਟੈਪਟ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜਾ ਇਹਦੇ ਇੰਜੈਕਟਰ ਨੇ ਉਹ ਸੈਂਟਰ ਇੰਜੈਕਟਰ ਹੈਗਾ ਇਹ, ਜਿਵੇਂ ਮਤਲਬ ਸਾਈਡ ਤੇ ਹੈਡ ਦੇ ਵਿੱਚ ਡਿਜ਼ਾਈਨ ਬਣਿਆ ਹੁੰਦਾ ਸਾਈਡ ਤੇ ਇੰਜੈਕਟਰ ਦਾ, ਇਹਦੇ ਸੈਂਟਰ ਦੇ ਵਿੱਚ ਆ, ਜਿਸ ਦਾ ਕਿ ਡੀਜ਼ਲ ਦਾ ਪਿਸਟਨ ਦੇ ਉੱਪਰ ਛਿੜਕਾਅ ਆ ਉਹ ਪ੍ਰੋਪਰ ਹੁੰਦਾ, ਤੇ ਪ੍ਰੋਪਰ ਡੀਜ਼ਲ ਦਾ ਛਿੜਕਾਅ ਹੋਊਗਾ ਤਾਂ ਬਲਾਸਟ ਵੀ ਪ੍ਰੋਪਰ ਹੋਊਗਾ।
ਹਾਂਜੀ। ਹਾਂਜੀ।
ਉਹਦੇ ਨਾਲ ਪਾਵਰ ਆ ਜਿਹੜੀ ਉਹ ਪੂਰੀ ਪਾਵਰ ਲਊਗਾ, ਜਿੰਨਾ ਆਪਾਂ ਡੀਜ਼ਲ ਦੇ ਹਿਸਾਬ ਨਾਲ ਜਿੰਨੀ ਖਪਤ ਆ ਤਾਂ ਪਾਵਰ ਇਹ ਪੂਰੀ ਪਾਵਰ ਬਣਾ ਕੇ ਦੇਊਗਾ ਆਪਾਂ ਨੂੰ। ਉਸ ਤੋਂ ਬਾਅਦ ਜਿਹੜੀ ਇਹ ਇੰਜਨ ਦੀ ਸੀਸੀ ਆ ਉਹ ਸੰਤਾਲੀ ਸੌ ਸੱਠ ਸੀਸੀ ਆ, ਇੱਕ ਸੌ ਦਸ ਇੱਕ ਸੌ ਪੱਚੀ ਦਾ ਇਹਦਾ ਬੋਰ ਸਟ੍ਰੋਕ ਆ, ਤਿੰਨ ਸੌ ਨਿਊਟਨ ਮੀਟਰ ਦੀ ਟਾਰਕ ਆ ਇੰਜਨ ਦੀ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਹਾਂਜੀ, ਉਸ ਤੋਂ ਬਾਅਦ ਜਿਹੜਾ ਇਹਦਾ ਬੈਕ ਐਂਡ ਆ ਉਹ ਕਰਾਰੋ ਦੇ ਵਿੱਚ ਹੀ ਮਿਲੂਗਾ, ਇਟਾਲੀਅਨ ਦੇ ਵਿੱਚ। ਇਹਦੇ ਵਿੱਚ ਵੀ ਤੁਹਾਨੂੰ ਬਾਰਾਂ ਪਲੱਸ ਬਾਰਾਂ ਸਪੀਡਾਂ ਮਿਲ ਜਾਣਗੀਆਂ।
ਠੀਕ ਹੈ ਜੀ। ਹਾਂਜੀ।
ਤੇ ਇਹ ਕਰੀਪਰ ਦੇ ਕਰੀਪਰ ਗੇਅਰ ਦੇ ਵਿੱਚ ਵੀ ਆਪਣੇ ਕੋਲੇ ਅਵੇਲੇਬਲ ਹੈਗਾ ਤੇ ਚੌਵੀ ਪਲੱਸ ਚੌਵੀ ਗੇਅਰ ਸਪੀਡ ਦੇ ਵਿੱਚ ਵੀ ਅਵੇਲੇਬਲ ਹੈਗਾ ਗਾ।
ਠੀਕ ਹੈ ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਦੇ ਟਾਇਰ ਸਾਈਜ਼ ਦੀ ਗੱਲ ਕਰੀਏ, ਅਠਾਰਾਂ ਚਾਰ ਤੀਹ ਦਾ ਟਾਇਰ ਆਊਗਾ। ਇਹਦੇ ਵਿੱਚ ਦੋਨਾਂ ਸਾਈਡਾਂ ਤੇ ਬਹੱਤਰ ਬਹੱਤਰ ਕੇਜੀ weight ਆਉਣਗੇ। ਇਹ ਵੀ ਸਾਡਾ ਟੌਪ ਮਾਡਲ ਹੈਗਾ।
ਠੀਕ ਹੈ ਜੀ।
ਇਹਦੇ ਵਿੱਚ ਵੀ ਤੁਹਾਨੂੰ ਬਹੱਤਰ ਬਹੱਤਰ ਕੇਜੀ ਦੋਨਾਂ ਸਾਈਡਾਂ ਤੇ weight ਮਿਲ ਜਾਣਗੇ। ਇਹਦੀ ਜਿਹੜੀ ਲਿਫਟ ਆ ਉਹ ਬੱਤੀ ਕੁਇੰਟਲ ਦੀ ਆ।
ਠੀਕ ਹੈ ਜੀ।
ਹਾਂ, ਇਹ ਟੀ ਪੀ ਐਲ ਵੀ ਇਹਦੇ ਵਿੱਚ ਮੀਟਾ ਦੀ ਹੀ ਆਊਗੀ।
ਹਾਂਜੀ।
ਦੋਨੋਂ ਐਕਸਟਰਾ ਸਿਲੰਡਰ ਦੇ ਨਾਲ ਬੱਤੀ ਕੁਇੰਟਲ ਲਿਫਟ ਕਪੈਸਿਟੀ ਦੇ ਨਾਲ ਇਹ ਤੁਹਾਨੂੰ ਟਰੈਕਟਰ ਮਿਲ ਜੂਗਾ।
ਠੀਕ ਹੈ ਜੀ।
ਸੇਮ ਉਹੀ R O P S heavy duty, fender heavy duty ਮਿਲਣਗੇ। ਨੀਚੇ ਤੋਂ ਜਿਹੜੀ ਗਲਣ ਦੀ ਸ਼ਿਕਾਇਤ ਆ ਉਹ ਇਹਦੇ ਵਿੱਚ ਵੀ ਆਪਾਂ ਨੂੰ ਨਹੀਂ ਮਿਲੂਗੀ।
ਹਾਂਜੀ।
ਉਹੀ ਜਿਵੇਂ ਪਹਿਲਾਂ ਗੱਲ ਕੀਤੀ ਸੀ ਆਪਾਂ, ਉਨੱਤੀ ਕੇਜੀ ਦੀ ਹੁੱਕ ਇਹਦੇ ਵਿੱਚ ਤੁਹਾਨੂੰ ਮਿਲ ਜਾਊਗੀ। ਤੇ ਇਹਦੀ ਜਿਹੜੀ ਬੈਟਰੀ ਆ, ਇਹਦੀ ਸਾਈਡ ਤੇ ਬੈਟਰੀ ਮਿਲੂਗੀ ਇੱਕ ਸਾਈਡ ਦੀ ਇਹੀ।
ਅੱਛਾ ਜੀ।
ਹਾਂਜੀ, ਇਹਦੇ ਵਿੱਚ ਉਹੀ ਲਿਫਟੋਮੈਟਿਕ ਬਟਨ ਮਿਲ ਜੂਗਾ ਕਸਟਮਰ ਨੂੰ।
ਹਾਂਜੀ।
ਤੇ ਇਹ ਸਾਡੇ ਜਿਹੜੇ ਵੀ ਜਿਹੜੇ ਦੋ ਟਰੈਕਟਰ ਨੇ, ਸੱਠ ਐਚ ਪੀ ਦੀ ਗੱਲ ਕੀਤੀ ਹੈ ਪਹਿਲਾਂ ਹੀ, ਪਝੱਤਰ, ਇਹ ਦੋਨੇ ਡਬਲ ਕਲੱਚ ਦੇ ਵਿੱਚ ਮਿਲਣਗੇ, ਇੰਡੀਪੈਂਡੈਂਟ ਕਲੱਚ।
ਠੀਕ ਹੈ ਜੀ।
ਹਾਂਜੀ, ਤੇ ਫਰੰਟ ਟਾਇਰ ਆ ਜਾਊਗਾ ਆਪਣਾ ਇਹਦਾ ਬਾਰਾਂ ਚਾਰ ਚੌਵੀ ਦਾ।
ਹਾਂਜੀ। ਅੱਗੇ ਚੱਲਦੇ ਹਾਂ ਆਪਾਂ। ਆਹ ਹਾਲ ਬਣਿਆ ਹੋਇਆ ਇੱਥੇ, ਆਹ ਹਾਲ ਦੇ ਵਿੱਚ ਸਾਰੀਆਂ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਵੇਂ ਆਹ ਜਗਤਜੀਤ ਗਰੁੱਪ ਵਾਲੇ ਆ ਗਏ ਹਨਾ, ਇਹਨਾਂ ਵੱਲੋਂ ਇਹ ਸਟਾਲ ਜਿਹੜੀ ਲਾਈ ਹੋਈ ਹੈ, ਇਹ ਵੀ ਆਪਦੇ ਇੰਪਲੀਮੈਂਟਸ ਇੱਥੇ ਜਿਹੜੇ ਉਹ ਲੈ ਕੇ ਪਹੁੰਚੇ ਹੋਏ ਨੇ। ਇਸ ਤਰ੍ਹਾਂ ਹੀ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ। ਸਾਰੇ ਪੰਜਾਬ ਦੇ ਵਿੱਚ ਜਿਹੜੇ ਖੇਤੀਬਾੜੀ ਦੇ ਨਾਲ ਸੰਬੰਧਿਤ ਇੰਪਲੀਮੈਂਟਸ ਬਣਾਉਂਦੇ ਨੇ, ਉਹ ਕੰਪਨੀਆਂ ਇੱਥੇ ਆਈਆਂ ਹੋਈਆਂ ਨੇ, ਜਿਵੇਂ ਪ੍ਰੀਤ ਵਾਲੇ ਹੋ ਗਏ, ਜਗਤਜੀਤ ਵਾਲੇ ਹੋ ਗਏ ਹਨਾ, ਆਪਦੇ ਟਰੈਕਟਰ ਲੈ ਕੇ ਆਏ ਹੋਏ ਨੇ। ਤੇ ਆਪਾਂ ਇੱਥੇ ਜਗਤਜੀਤ ਗਰੁੱਪ ਵਾਲਿਆਂ ਦੀ ਸਟਾਲ 'ਤੇ ਖੜ੍ਹੇ ਹਾਂ ਹਨਾ, ਇਹਨਾਂ ਦਾ ਜਿਵੇਂ ਆਹ ਸੁਪਰ ਸੀਡਰ ਆ ਗਿਆ। ਇਸੇ ਤਰ੍ਹਾਂ ਸਾਰੀਆਂ ਕੰਪਨੀਆਂ ਇੱਥੇ ਪਹੁੰਚੀਆਂ ਹੋਈਆਂ ਨੇ ਜਿਹੜੀਆਂ ਖੇਤੀਬਾੜੀ ਦੇ ਨਾਲ ਸੰਬੰਧਿਤ ਇੰਪਲੀਮੈਂਟਸ ਉਹ ਬਣਾਉਂਦੀਆਂ ਨੇ। ਸੁਪਰ ਸੀਡਰ ਇਹਨਾਂ ਨੇ ਆਪਦਾ ਲਾਇਆ ਹੋਇਆ, ਬਾਕੀ ਹੋਰ ਵੀ ਇਹਨਾਂ ਦੇ ਇੰਪਲੀਮੈਂਟਸ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਇਸੇ ਤਰ੍ਹਾਂ ਸਾਰੀਆਂ ਕੰਪਨੀਆਂ ਨੇ ਇੱਥੇ ਸਟਾਲਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇ, ਜਿਵੇਂ ਇਹਨਾਂ ਦੀ ਆਹ ਜੀਰੋ ਡਰਿਲ ਆ ਗਈ, ਜੀਰੋ ਡਰਿਲ ਇਹ ਆਪਦੀ ਲੈ ਕੇ ਇੱਥੇ ਉਹ ਪਹੁੰਚੇ ਨੇਗੇ। ਖੇਤੀਬਾੜੀ ਦੇ ਨਾਲ ਸੰਬੰਧਿਤ ਸਾਰੇ ਇੰਪਲੀਮੈਂਟਸ ਨੇ ਇੱਥੇ, ਜਿਵੇਂ ਆਹ ਆਲੂ ਪੱਟਣ ਵਾਸਤੇ ਜਿਹੜੀ ਮਸ਼ੀਨ ਆ ਗਈ, ਆਲੂ ਪੱਟਣ ਵਾਲੀ ਮਸ਼ੀਨ ਹੈ, ਇਹ ਵੀ ਜਗਤਜੀਤ ਗਰੁੱਪ ਵਾਲਿਆਂ ਦੀ ਹੈ। ਤੇ ਇਹਨਾਂ ਦੇ ਜਿਵੇਂ ਇੱਥੇ ਸੁਪਰ ਸੀਡਰ ਆ ਨਾ, ਸੁਪਰ ਸੀਡਰ 'ਤੇ ਸਬਸਿਡੀ ਵੀ ਹੈਗੀ ਹੈ ਤੇ ਇਹਨਾਂ ਦੇ ਮੇਲੇ ਦਾ ਆਫਰ ਵੀ ਜਿਹੜਾ ਉਹ ਲੱਗਿਆ ਹੁੰਦਾ। ਮੇਲੇ ਦੇ ਵਿੱਚ ਜਿਵੇਂ ਫਾਇਦਾ ਹੋ ਜਾਂਦਾ, ਜਿਵੇਂ ਕੋਈ ਵੀ ਮਸ਼ੀਨਰੀ ਤੁਸੀਂ ਖਰੀਦਦੇ ਹੋ, ਬਾਈ ਕਰਦੇ ਹੋ, ਤਾਂ ਮੇਲੇ ਦਾ ਆਫਰ ਜਿਹੜਾ ਉਹ ਤੁਹਾਨੂੰ ਮਿਲ ਜਾਂਦਾ। ਅੱਗੇ ਚੱਲਦੇ ਹਾਂ, ਅੱਗੇ ਹੁਣ ਦਿਖਾਉਂਦੇ ਹਾਂ ਆਪਾਂ ਜਾ ਕੇ ਇੱਧਰ, ਜਿਵੇਂ ਆਹ ਪ੍ਰੀਤ ਵਾਲਿਆਂ ਦੀ ਸਟਾਲ ਆ ਗਈ ਹੈ ਨਾ, ਆਹ ਪ੍ਰੀਤ ਵਾਲਿਆਂ ਦੀ ਮਸ਼ੀਨ ਆ ਗਈ। ਇਸ ਤਰ੍ਹਾਂ ਸਾਰੀਆਂ ਕੰਪਨੀਆਂ ਇੱਥੇ ਉਹ ਆਈਆਂ ਹੋਈਆਂ ਨੇ, ਪੰਜਾਬ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ ਪਹੁੰਚੀਆਂ ਹੋਈਆਂ ਨੇ ਜਿਹੜੀਆਂ ਮਸ਼ੀਨਰੀ ਬਣਾਉਂਦੀਆਂ ਨੇ, ਖੇਤੀਬਾੜੀ ਦੇ ਸਮ ਨਾਲ ਸੰਬੰਧਿਤ ਇੰਪਲੀਮੈਂਟਸ ਬਣਾਉਂਦੀਆਂ ਨੇ। ਆਹ ਵੀ ਜਿਵੇਂ ਆਲੂ ਵਾਲੀ ਮਸ਼ੀਨ ਆ ਗਈ ਪ੍ਰੀਤ ਵਾਲਿਆਂ ਦੀ। ਇਸ ਤਰ੍ਹਾਂ ਹੀ ਸਾਰੇ ਆਪਦੇ ਇਹ ਇੰਪਲੀਮੈਂਟਸ ਇੱਥੇ ਉਹ ਲੈ ਕੇ ਪਹੁੰਚੇ ਹੋਏ ਨੇ ਕੰਪਨੀ ਵਾਲੇ। ਤੇ ਇੱਧਰ ਜਿਵੇਂ ਇਹਨਾਂ ਨੇ ਆਪਦੇ ਟਰੈਕਟਰ ਜਿਹੜੇ ਉਹ ਲਿਆਂਦੇ ਹੋਏ ਨੇ। ਆਪਾਂ ਪਹੁੰਚੇ ਹਾਂ ਪ੍ਰੀਤ ਵਾਲਿਆਂ ਦੀ ਸਟਾਲ 'ਤੇ ਤੇ ਇੱਥੇ ਸਰ ਹੋਣੀ ਸਾਰੀ ਆਪਾਂ ਨੂੰ ਇਨਫੋਰਮੇਸ਼ਨ ਜਿਹੜੀ ਦੇਣਗੇ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਦਿਓ ਜਾਣਕਾਰੀ ਸਾਰੀ।
ਜੀ।
ਇਹ ਆਪਣਾ ਜੀ ਚਾਰ ਸਿਲੰਡਰ ਵਿੱਚ ਆਪਣਾ ਸੱਠ ਹਾਰਸ ਪਾਵਰ ਟਰੈਕਟਰ ਹੈ ਜੀ ਸੁਪਰ।
ਠੀਕ ਹੈ ਜੀ, ਠੀਕ ਹੈ ਜੀ।
ਇਹ ਸੈਂਟਰ ਗੇਅਰ ਦੇ ਵਿੱਚ ਆ।
ਹਾਂਜੀ।
ਬਾਕੀ ਆਪਣਾ ਇਹਦੇ ਵਿੱਚ ਸੋਲਾਂ ਟਾਇਰ ਸੱਤ ਪੰਜਾਹ ਦੇ ਅਗਲੇ ਵਾਲੇ,
ਅੱਛਾ ਜੀ।
ਬਾਈ ਸੌ ਕੇ ਜੀ ਦੀ ਲਿਫਟ ਕੈਪੈਸਿਟੀ ਹੈ ਇਹਦੀ।
ਹਾਂਜੀ।
ਬਾਕੀ ਟੂ ਪਲੱਸ ਏਟ ਆ ਇਹ, ਮਤਲਬ ਟੂ ਰਿਵਰਸ ਗੇਅਰ, ਅੱਠ ਫਾਰਵਰਡ ਗੇਅਰ।
ਠੀਕ ਹੈ ਜੀ।
ਬਾਕੀ ਆਪਣਾ ਚਾਰ ਸਿਲੰਡਰ ਵਿੱਚ
ਹਾਂਜੀ।
ਡਬਲ ਡਿਸਟ੍ਰੀਬਿਊਟਰ, ਡਬਲ ਕਲੱਚ।
ਇਹਦਾ ਛੇ ਲੱਖ ਨੱਬੇ ਹਜ਼ਾਰ ਆ।
ਅੱਛਾ ਜੀ, ਛੇ ਲੱਖ ਨੱਬੇ ਹਜ਼ਾਰ।
ਛੇ ਲੱਖ ਨੱਬੇ ਹਜ਼ਾਰ।
ਠੀਕ ਹੈ ਜੀ।
ਬਾਕੀ ਡਬਲ ਡਿਸਟ੍ਰੀਬਿਊਟਰ ਦੇ ਨਾਲ ਹੈ ਜੀ, ਤੇ ਪੰਜ ਸੌ ਚਾਲੀ ਚੱਕਰ ਵਾਲੀ ਪੀਟੀਓ ਹੈ ਜੀ, ਤੇ ਰਿਵਰਸ ਪੀਟੀਓ, ਗੇਅਰਾਂ 'ਚ ਪੀਟੀਓ ਹੈ ਜੀ।
ਹਾਂਜੀ। ਠੀਕ ਹੈ ਜੀ। ਠੀਕ
ਬਾਕੀ ਇਹਦੇ ਵਿੱਚ ਸੱਠ ਉਣੰਜਾ ਦੇ ਵਿੱਚ ਹੁਣ ਆਪਣੇ ਤਿੰਨ ਚਾਰ ਮਾਡਲ ਆ ਜਾਂਦੇ ਨੇ। ਇੱਕ ਤਿੰਨ ਸਿਲੰਡਰ ਦੇ ਵਿੱਚ ਨਵਾਂ ਮਾਡਲ ਕਰਿਆ, ਸੱਠ ਉਣੰਜਾ ਰੈੱਡ ਕਲਰ 'ਚ ਕਰਿਆ, ਯੋਧਾ ਜੀ ਉਹ।
ਠੀਕ ਹੈ ਜੀ। ਅੱਛਾ ਜੀ।
ਉਹ ਸਾਈਡ ਗੇਅਰ ਦੇ ਵਿੱਚ ਹਾਈ ਲੋ ਆ, ਉਹ ਪਚਵੰਜਾ ਸਤਵੰਜਾ ਹਾਰਸ ਪਾਵਰ ਕੈਟਾਗਰੀ 'ਚ ਆ ਜਾਂਦਾ ਜੀ, ਤੇ ਉਹ ਵੀ ਸੋਲਾਂ ਦੇ ਟਾਇਰਾਂ 'ਚ ਆ, ਸੱਤ ਪੰਜਾਹ ਸੋਲਾਂ 'ਚ ਆ ਜੀ।
ਹਾਂਜੀ। ਠੀਕ ਹੈ ਜੀ।
ਉਹ ਬਹੁਤ ਵਧੀਆ ਰਿਸਪੌਂਸ ਹੈ ਜੀ ਉਹਦਾ।
ਹਾਂਜੀ।
ਤੇ ਇਹ ਆਪਣਾ ਆ ਜਾਂਦਾ ਜੀ ਪਝੱਤਰ ਉਣੰਜਾ, ਇਹ ਸੀ ਆਰ ਡੀ ਦੇ ਵਿੱਚ ਆ ਜਾਂਦਾ ਜੀ।
ਠੀਕ ਹੈ ਜੀ।
ਇਹ ਇਹ ਕਰਾਰੋ, ਓਰੀਜਨਲ ਕਰਾਰੋ, ਗੇਅਰ ਵੀ ਕਰਾਰੋ ਆ, ਤੇ ਇਹਦਾ ਫਰੰਟ ਐਕਸਲ ਵੀ ਫਰੰਟ ਐਕਸਲ ਵੀ ਕਰਾਰੋ ਦਾ ਜੀ।
ਹਾਂਜੀ। ਠੀਕ ਹੈ ਜੀ।
ਤੇ ਸੀ ਆਰ ਡੀ ਦੇ ਵਿੱਚ ਆਈ ਪਝੱਤਰ ਉਣੰਜਾ ਟਰਬੋ ਲਾ ਕੇ, ਟਰਬੋ ਇੰਟਰਕੂਲਰ ਨਾਲ, ਚਾਰ ਸਿਲੰਡਰ ਇੰਜਨ ਵਿੱਚ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਲਿਫਟ ਕਪੈਸਿਟੀ ਇਹਦੀ ਮੀਟਾ ਦੀ ਲਿਫਟ ਆ ਜੀ, ਤੇ ਚੌਵੀ ਕੁਇੰਟਲ ਦੀ ਕਪੈਸਿਟੀ ਆ ਜੀ ਇਹਦੀ, ਚੌਵੀ ਸੌ ਕੇ ਜੀ ਦੀ।
ਪੱਚੀ ਸੌ। ਠੀਕ ਹੈ ਜੀ।
ਤੇ ਇਹ ਆਪਣਾ ਡਬਲ ਉਹਦੇ ਚ ਆ ਜਾਂਦਾ ਜੀ, ਇਹ ਪੰਜ ਸੌ ਚਾਲੀ ਤੇ ਇੱਕ ਹਜ਼ਾਰ ਦੇ ਵਿੱਚ ਡਬਲ ਡਿਸਟ੍ਰੀਬਿਊਟਰ ਦੇ ਨਾਲ, ਪਲੈਨਟਰੀ ਡਰਾਈਵ, ਓਰੀਜਨਲ ਕਰਾਰੋ ਗੇਅਰ ਦੇ ਵਿੱਚ ਆ ਜਾਂਦਾ ਜੀ ਆਪਣਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ, ਤੇ ਹੱਥ ਕਲੱਚ ਆ ਜਾਂਦਾ ਆਪਣਾ ਜੀ ਇਹ।
ਠੀਕ ਹੈ ਜੀ। ਇੰਡੀਪੈਂਡੈਂਟ ਕਲਚ ਆ ਗਿਆ, ਆਈ ਪੀ ਟੀ ਓ।
ਆਈ ਪੀ ਟੀ ਓ ਕਹਿੰਦੇ ਨੇ, ਹੱਥ ਕਲੱਚ ਕਹਿੰਦੇ ਨੇ ਜੀ।
ਠੀਕ ਹੈ ਜੀ।
ਆਪਣਾ ਪੀਟੀਓ ਵਾਲਾ ਲੀਵਰ ਆ ਗਿਆ, ਤੇ ਮੀਟਾ ਦੀ ਲਿਫਟ ਆ ਗਈ, ਤੇ ਆਪਣਾ ਲਿਫਟੋਮੈਟਿਕ ਲੌਕ ਆ ਗਿਆ ਜੀ ਆਪਣਾ।
ਹਾਂਜੀ। ਠੀਕ ਹੈ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ, ਮੈਂ ਇਨੋਵੇਸ਼ਨ ਏਆਈ ਕਾਲਜ ਬਠਿੰਡਾ ਪੰਜਾਬ ਤੋਂ। ਅਸੀਂ ਇੱਥੇ ਤਿੰਨ ਮਹੀਨਿਆਂ ਦੀ ਨੱਬੇ ਦਿਨਾਂ ਦੀ ਟ੍ਰੇਨਿੰਗ ਦੇ ਰਹੇ ਹਾਂ ਏਆਈ ਵਰਕਰ ਮੈਤਰੀ ਦੀ। ਇਹਦੇ ਵਿੱਚ ਅਸੀਂ ਬੱਚਿਆਂ ਨੂੰ ਥਿਊਰੀ ਦੀਆਂ ਤੇ ਪ੍ਰੈਕਟੀਕਲ ਕਲਾਸਾਂ ਦਿੰਦੇ ਹਾਂ। ਇਹਦੇ ਵਿੱਚ ਜਿਹੜਾ ਮੇਨ ਫੋਕਸ ਹੈ, ਉਹ ਪ੍ਰੈਕਟੀਕਲ ਤੇ ਕੀਤਾ ਜਾਂਦਾ ਹੈ, ਜਿੱਦਾਂ ਪਸ਼ੂਆਂ ਵਿੱਚ ਏਆਈ ਕਰਨੀ, ਉਹਨਾਂ ਦੀ ਇਨਫੈਕਸ਼ਨ ਨੂੰ ਕਿੱਦਾਂ ਦੂਰ ਕਰਨਾ ਹੈ, ਉਸ ਤੋਂ ਬਾਅਦ ਉਹਨਾਂ ਦੀ ਪ੍ਰੈਗਨੈਂਸੀ ਨੂੰ ਕਿੱਦਾਂ ਚੈੱਕ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਉਹਨਾਂ ਦਾ ਜੋ ਪ੍ਰਾਥਮਿਕ ਉਪਚਾਰ ਹੁੰਦਾ, ਉਹਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ। ਆਪਣੇ ਕੋਲੇ ਜਿਹੜੇ ਬੱਚੇ ਆਉਂਦੇ ਆ, ਆਲ ਸਟੇਟ ਦੇ ਬੱਚੇ ਆਉਂਦੇ ਆ, ਉਹਨਾਂ ਦੇ ਲਈ ਰਹਿਣ ਸਹਿਣ ਲਈ ਆਪਾਂ ਇਹ ਹੋਸਟਲ ਦੀ ਸੁਵਿਧਾ ਦਿੱਤੀ ਹੋਈ ਹੈ। ਜਿਹੜੇ ਇਸ ਕੋਰਸ ਦੀ ਜਿਹੜੀ ਮਾਨਤਾ ਹੈ, ਉਹ ਭਾਰਤ ਸਰਕਾਰ, ਪਸ਼ੂ ਪਾਲਣ ਵਿਭਾਗ, ਕ੍ਰਿਸ਼ੀ ਮੰਤਰਾਲੇ ਤੋਂ ਇਹਦੀ ਮਾਨਤਾ ਪ੍ਰਾਪਤ ਹੈ। ਆਲ ਇੰਡੀਆ ਕਿਤੇ ਵੀ ਕੋਈ ਵੀ ਗੌਰਮੈਂਟ ਦੀ ਵੈਕੈਂਸੀ ਆਉਂਦੀ ਹੈ, ਉਹਦੇ ਵਿੱਚ ਤੁਸੀਂ ਫਾਰਮ ਅਪਲਾਈ ਕਰ ਸਕਦੇ ਹੋ। ਕੋਈ ਵੀ ਮੈਤਰੀ ਦੇ ਨਾਮ ਤੇ, ਏਆਈ ਵਰਕਰ ਦੇ ਨਾਮ ਤੇ ਕੋਈ ਵੀ ਵੈਕੈਂਸੀ ਆਉਂਦੀ ਹੈ, ਉਹ ਤੁਸੀਂ ਭਰ ਸਕਦੇ ਹੋ। ਇਹਦੇ ਵਿੱਚ ਨੱਬੇ ਦਿਨਾਂ ਦੀ ਜਿਹੜੀ ਥਿਊਰੀ ਤੇ ਪ੍ਰੈਕਟੀਕਲ ਦੇ ਵਿੱਚ ਪੰਜ ਸਬਜੈਕਟ ਹੁੰਦੇ ਨੇ, ਤੁਹਾਨੂੰ ਪ੍ਰੋਪਰ ਜਾਣਕਾਰੀ ਦਿੱਤੀ ਜਾਂਦੀ ਹੈ। ਇਹ ਕੋਰਸ ਕਰਨ ਤੋਂ ਬਾਅਦ ਤੁਸੀਂ ਆਪਣੇ ਖੇਤਰ ਦੇ ਵਿੱਚ ਆਪਣਾ ਖੁਦ ਦਾ ਰੋਜ਼ਗਾਰ ਕਰ ਸਕਦੇ ਹੋ। ਅਗਰ ਤੁਸੀਂ ਆਪਣਾ ਫਾਰਮ ਚਲਾ ਰਹੇ ਹੋ ਤਾਂ ਆਪਣੇ ਫਾਰਮ ਨੂੰ ਵੀ ਖੁਦ ਮੈਨੇਜ ਕਰ ਸਕਦੇ ਹੋ। ਗੌਰਮੈਂਟ ਦੀ ਵੈਕੈਂਸੀਆਂ ਦੇ ਨਾਲ ਨਾਲ ਅਗਰ ਤੁਸੀਂ ਫੀਲਡ ਵਿੱਚ ਕੰਮ ਕਰਨਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਵੀ ਇਹਦੀ ਬਹੁਤ ਹੀ ਵਧੀਆ ਹੈਲਪ ਹੁੰਦੀ ਹੈ। ਜਿਹੜਾ ਅਸੀਂ ਬੱਚਿਆਂ ਨੂੰ ਲਾਇਸੈਂਸ ਦਿੰਦੇ ਹਾਂ, ਇੱਕ ਲਾਇਸੈਂਸ ਹੁੰਦਾ ਹੈ, ਇੱਕ ਸਰਟੀਫਿਕੇਟ ਹੁੰਦਾ, ਇੱਕ ਮਾਰਕਸ਼ੀਟ ਹੁੰਦੀ ਹੈ। ਉਸ ਦੇ ਬਿਹਾਫ ਤੇ ਬੱਚਾ ਆਪਣੇ ਪਿੰਡ ਦੇ ਵਿੱਚ ਆਪਣਾ ਖੁਦ ਦਾ ਕੰਮ ਕਰ ਸਕਦਾ ਹੈ। ਇਹਦੀ ਜਿਹੜੀ ਐਫੀਲੀਏਸ਼ਨ ਹੈ ਉਹ ਤਿੰਨ ਮਹੀਨਿਆਂ ਦੀ ਹੈ। ਇਹਦੇ ਵਿੱਚ ਇੱਕ ਆਧਾਰ ਕਾਰਡ ਦੀ ਲੋੜ ਹੁੰਦੀ ਹੈ ਐਡਮਿਸ਼ਨ ਦੇ ਟਾਈਮ ਤੇ, ਇੱਕ ਦਸਵੀਂ ਦੀ ਮਾਰਕਸ਼ੀਟ ਤੇ ਪਾਸਪੋਰਟ ਸਾਈਜ਼ ਫੋਟੋ ਚਾਹੀਦੀ ਹੈ ਔਰ ਜਿਹੜੀ ਇਹਦੀ ਫੀਸ ਹੈ ਉਹ ਚਾਲੀ ਹਜ਼ਾਰ ਰੁਪਏ ਫੀਸ ਹੈ। ਤੇ ਕੋਈ ਵੀ ਦਸਵੀਂ ਪਾਸ ਸਟੂਡੈਂਟ ਹੈ, ਐਡਮਿਸ਼ਨ ਅਗਰ ਲੈਣਾ ਚਾਹੁੰਦਾ ਤਾਂ ਸਾਡੇ ਦੋ ਜਗ੍ਹਾ ਸੈਂਟਰ ਹੈ, ਇੱਕ ਹਿਸਾਰ ਹਰਿਆਣਾ ਔਰ ਇੱਕ ਬਠਿੰਡਾ ਪੰਜਾਬ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਹਿਸਾਰ ਦਾ ਵੀ ਨੰਬਰ ਹੈ ਔਰ ਬਠਿੰਡਾ ਦਾ ਵੀ। ਇਹਨਾਂ ਨੰਬਰਾਂ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ, ਨਮਸਕਾਰ। ਕੋਈ ਵੀ ਬੱਚਾ ਅਗਰ ਇੰਟਰਸਟਿਡ ਹੈ ਤਾਂ ਇਹਨਾਂ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਸਤਿ ਸ਼੍ਰੀ ਅਕਾਲ।
साथियों नमस्कार। आज के दिन अगर कोई दसवीं पास है और वो बेरोजगार है तो आप अपने गांव, अपने क्षेत्र में रहकर बढ़िया तरीके से ट्रेनिंग लेकर आप अपना रोजगार कर सकते हैं। तो मैं एक चीज़ कहना चाहूँगा, ड्रोन पायलट ट्रेनिंग केवल मात्र पाँच दिन में ड्रोन पायलट ट्रेनिंग आप लेकर बढ़िया तरीके से आप अपना रोजगार कर सकते हैं। इसमें भारत सरकार द्वारा मान्यता प्राप्त, आप ये देख पा रहे हो, भारत सरकार से मान्यता प्राप्त है, D G C A government of India से अप्रूव्ड है। गवर्नमेंट ये चीज़ कह रही कह रही है, अनुराग ठाकुर जी जो अपने केंद्रीय मंत्री है, उन्होंने स्पेशली ये चीज़ बोली है कि एक लाख वैकेंसियां इसकी आएगी दो हज़ार पच्चीस तक। इसमें ड्रोन पायलट में ड्रोन को कैसे उड़ाएंगे, ड्रोन में हम कैसे स्प्रे करेंगे। आज के दिन जो किसान भाई है, आज हम ड्रोन के द्वारा माध्यम से हम स्प्रे कर सकते हैं। आज हम स्प्रे करने जाते हैं, ट्रैक्टर लेके जाते हैं, कम से कम पाँच सौ सात सौ रुपये का तेल का खर्चा हो जाता है। ऊपर से हमें चार से बंदे पांच के बंदे की रिक्वायरमेंट होती है। इसमें हमें किसी चीज़ की रिक्वायरमेंट नहीं है, कोई हमारा खर्चा नहीं है, जीरो परसेंट खर्चा है। इसमें एक बार हम बैटरी को चार्ज करेंगे, तीन एकड़ में ड्रोन स्प्रे करेगा, तो एक एकड़ में स्प्रे करते वक्त केवल मात्र छह से सात मिनट लगाता है। तो साथियों ये जो ट्रेनिंग है ये बढ़िया तरीके से आप करके आप अपने गांव में भी बढ़िया तरीके से ड्रोन से अपना काम कर सकते हो और पूरे इंडिया में कहीं भी कोई वैकेंसी आती है तो उसमें आप फॉर्म अप्लाई करके भारत सरकार की कोई भी गवर्नमेंट वैकेंसी में भी आप अपना फायदा उठा सकते हैं। तो साथियों इसके लिए अधिक जानकारी के लिए हमारे दो जगह सेंटर है, एक हमारा हरियाणा हिसार में है और एक हमारा बठिंडा पंजाब में है। दोनों जगह आप किसी भी नंबर पर संपर्क कर सकते हो और भारत सरकार द्वारा मान्यता प्राप्त ये सर्टिफिकेट लेके आप अपने गाँव में, जैसे आज के दिन मैं कहता हूं कि ड्रोन से आप एक एक दिन में कम से कम बीस से तीस किले में नॉर्मली स्प्रे कर सकते हो। आज के दिन तीन सौ से चार सौ रुपये एक एकड़ का स्प्रे का रेट है, तो मैं कहता हूं कि चार से पांच हजार रुपये प्रतिदिन के हम कमा सकते हैं, हमारा कोई खर्चा नहीं होगा। और ड्रोन भी गवर्नमेंट सब्सिडी पे देने लग रही है, जो हम सर्टिफिकेट देंगे उस पे आपको ड्रोन भी सब्सिडी से मिलेगा। चैनल को सब्सक्राइब और लाइक करें। नमस्कार, धन्यवाद, सत श्री अकाल।
ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਹੋਰ ਸਟਾਲਾਂ ਜਾ ਕੇ ਦੇਖਦੇ ਹਾਂ। ਜਿਵੇਂ ਇੱਧਰ ਆਹ ਸਵੈਨ ਐਗਰੋ ਵਾਲਿਆਂ ਦੀ ਸਟਾਲ ਆ ਗਈ ਹੈ ਨਾ, ਤੇ ਇਹਨਾਂ ਦੇ ਸਾਰੇ ਇੱਥੇ ਇੰਪਲੀਮੈਂਟਸ ਨੇ, ਇਹ ਆਪਾਂ ਦੇਖਦੇ ਆਂਗੇ। ਜਿਵੇਂ ਇਹਨਾਂ ਦਾ ਅੱਠ ਫੁੱਟ ਆ ਗਿਆ ਹੈ ਨਾ ਆਹ ਰੂਟਾਵੀਟਰ, ਇਹ ਅੱਠ ਫੁੱਟ ਦਾ ਇੱਕ ਲੱਖ ਬਿਆਲੀ ਹਜ਼ਾਰ ਰੁਪਈਆ ਪ੍ਰਾਈਜ਼ ਹੈ। ਇਹ ਸੱਠ ਬਲੇਡ ਹੈ ਤੇ ਡਬਲ ਡਿਸਕ ਹੈ। ਇਹ ਇੱਕ ਲੱਖ ਬਿਆਲੀ ਹਜ਼ਾਰ ਰੁਪਈਆ ਦਾ ਮੁੱਲ ਹੈ। ਤੇ ਇਸ ਤਰ੍ਹਾਂ ਕੰਪਨੀਆਂ ਨੇ ਇੱਥੇ ਮੁੱਲ ਜਿਹੜੇ ਲਿਖ ਕੇ ਲਾਏ ਹੋਏ ਨੇ, ਸਾਰੇ ਇੰਪਲੀਮੈਂਟਸ ਉਹ ਕੰਪਨੀਆਂ ਨੇ ਜਿਹੜੇ ਇੱਥੇ ਲਾਏ ਹੋਏ ਨੇ। ਤੇ ਇੱਧਰ ਆ ਗਿਆ ਜੀ ਇਹਨਾਂ ਦਾ ਅੱਠ ਫੁੱਟਾ ਸੁਪਰ ਸੀਡਰ ਹੈ ਨਾ, ਡਿਸਕ ਟਾਈਪ ਆ ਇਹ, ਦੋ ਲੱਖ ਸੱਠ ਹਜ਼ਾਰ ਰੁਪਏ ਦਾ ਪ੍ਰਾਈਜ਼ ਹੈ, ਡਿਸਕ ਟਾਈਪ ਦੇ ਵਿੱਚ ਹੈ, ਅੱਠ ਫੁੱਟਾ ਸੁਪਰ ਸੀਡਰ ਹੈ ਇਹ। ਐਵੇਂ ਸਾਰੀਆਂ ਕੰਪਨੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਆਪਦੇ ਆਪਦੇ ਜਿਹੜੇ ਉਹ ਇੰਪਲੀਮੈਂਟਸ ਲੈ ਕੇ ਸਾਰੇ ਇੱਥੇ ਉਹ ਪਹੁੰਚੇ ਹੋਏ ਨੇਗੇ। ਆਹ ਆ ਗਿਆ ਇਹਨਾਂ ਦਾ ਆਟੋਮੈਟਿਕ ਪੋਟੈਟੋ ਪਲਾਂਟਰ ਹੈ ਨਾ, ਆਟੋਮੈਟਿਕ ਪੋਟੈਟੋ ਪਲਾਂਟਰ ਇਹ। ਤੇ ਆਹ ਵੀ ਪੋਟੈਟੋ ਪਲਾਂਟਰ ਆ ਗਿਆ ਮਲਟੀਵੇਜ਼, ਇਹਦਾ ਦੋ ਲੱਖ ਸੱਤਰ ਹਜ਼ਾਰ ਰੁਪਈਆ ਮੁੱਲ ਹੈ। ਛੱਬੀ ਤੋਂ ਲੈ ਕੇ ਬੱਤੀ ਇੰਚ, ਛੱਬੀ ਤੋਂ ਲੈ ਕੇ ਬੱਤੀ ਇੰਚ ਦੇ ਵਿੱਚ ਆਉਂਦਾ, ਦੋ ਲੱਖ ਸੱਤਰ ਹਜ਼ਾਰ ਰੁਪਈਆ ਇਹਦਾ ਮੁੱਲ ਹੈ ਪੋਟੈਟੋ ਪਲਾਂਟਰ ਦਾ। ਐਵੇਂ ਸਾਰੀਆਂ ਕੰਪਨੀਆਂ ਇੱਥੇ ਉਹ ਪਹੁੰਚੀਆਂ ਹੋਈਆਂ ਨੇਗੀਆਂ, ਜਿਹੜੇ ਇੰਪਲੀਮੈਂਟਸ ਉਹ ਬਣਾਉਂਦੇ ਨੇ ਉਹ ਸਾਰੇ ਇੱਥੇ ਪਹੁੰਚੇ ਹੋਏ ਨੇਗੇ। ਅੱਗੇ ਚੱਲਦੇ ਹਾਂ, ਅੱਗਿਓਂ ਦਿਖਾਉਂਦੇ ਹਾਂ ਕਿੱਧਰ ਕੁਛ ਹੋਰ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਜਿਵੇਂ ਆਹ ਸੋਲਰ ਵਾਲੇ ਆ ਗਏ ਹੈ ਨਾ, ਸੋਲਰ ਵਾਲਿਆਂ ਦੀ ਵੀ ਸਟਾਲ ਜਿਹੜੀ ਉਹ ਲੱਗੀ ਹੋਈ ਹੈ।
ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਕਿਸਾਨ ਮੇਲਾ 'ਚ ਆਏ ਨੇ ਜੀ ਟਾਟਾ ਪਾਵਰ ਸੋਲਰ ਵੱਲੋਂ। ਅਸੀਂ ਟਾਟਾ ਪਾਵਰ ਸੋਲਰ ਤਿੰਨ ਚਾਰ ਬ੍ਰਾਂਡਸ 'ਚ ਕੰਮ ਕਰਦਾ ਹੈ, ਜਿਸ 'ਚ ਇੱਕ ਡੋਮੈਸਟਿਕ ਵੀ ਹੈ, ਕਮਰਸ਼ੀਅਲ ਵੀ ਹੈ, ਤੇ ਅਸੀਂ ਕਿਸਾਨਾਂ ਲਈ ਸੋਲਰ ਪੰਪ ਤੇ ਵੀ ਸੋਲਰ ਪ੍ਰੋਵਾਈਡ ਕਰਵਾਉਂਦੇ ਨੇ ਜੀ। ਡੋਮੈਸਟਿਕ 'ਚ ਅਸੀਂ ਬੇਸਿਕਲੀ ਸਾਡੀ ਸੈਂਟਰਲ ਗਵਰਨਮੈਂਟ ਤੋਂ ਇੱਕ ਸਬਸਿਡੀ ਆਉਂਦੀ ਹੈ, ਜਿਸ 'ਚ ਅਸੀਂ ਕਿਸ- ਕਿਸਾਨਾਂ ਨੂੰ ਹੋਰ ਬੈਨੀਫਿਟ ਦੇ ਸਕਦੇ ਹਾਂ। ਤਿੰਨ ਕਿਲੋਵਾਟ ਤੋਂ ਲੈ ਕੇ ਦਸ ਕਿਲੋਵਾਟ ਤੱਕ ਅਸੀਂ ਅਠੱਤਰ ਹਜ਼ਾਰ ਦੀ ਸੈਂਟਰਲ ਗਵਰਨਮੈਂਟ ਤੋਂ ਸਬਸਿਡੀ ਆਉਂਦੀ ਹੈ, ਜਿਹਦਾ ਦਾ ਪ੍ਰਾਈਸ ਦੋ ਲੱਖ ਤੋਂ ਸ਼ੁਰੂ ਹੋ ਕੇ ਚਾਰ ਲੱਖ ਤੱਕ ਚਲਾ ਜਾਂਦਾ ਹੈ ਜੀ। ਸੋਲਰ ਪੰਪ ਤੇ ਵੀ ਲੱਗ ਜਾਂਦਾ ਹੈ, ਜਿਹਦੇ ਨਾਲ ਤੁਹਾਡਾ ਇਰੀਗੇਸ਼ਨ 'ਚ ਤੁਹਾਡੀ ਬਹੁਤ ਹੈਲਪਫੁਲ ਹੁੰਦੀ ਹੈ, ਤੁਹਾਡਾ ਬਿਜਲੀ ਦਾ ਬਿੱਲ ਕਾਫੀ ਬਚਦਾ ਹੈ, ਘਰਾਂ 'ਚ ਬਿਜਲੀ ਦਾ ਬਿੱਲ ਬਚਦਾ ਹੈ। ਕਮਰਸ਼ੀਅਲੀ ਇੰਡਸਟਰੀਜ਼ 'ਚ ਵੀ ਸਾਡੇ ਸੋਲਰਸ ਕਾਫੀ ਲੱਗ ਰਹੇ ਨੇ। ਟਾਟਾ ਇਟਸੈਲਫ ਇੱਕ ਬਹੁਤ ਵੱਡੀ ਕੰਪਨੀ ਹੈ ਟਾਟਾ ਸੋਲਰ ਕੰਪਨੀ 'ਚ, ਤੇ ਇਹਦੇ ਨਾਲ ਤੁਸੀਂ ਹੋਰ ਬੈਨੀਫਿਟਸ ਲੈ ਸਕਦੇ ਹੋ। ਤੇ ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਕਿ ਇੱਕ ਵਾਰੀ ਤੁਸੀਂ ਜ਼ਰੂਰ ਵਿਜ਼ਿਟ ਕਰੋ ਸਾਡੇ ਆਊਟਲੈਟਸ ਤੇ, ਤੇ ਹੋਰ ਇਨਫੋਰਮੇਸ਼ਨ ਲਈ ਸਾਨੂੰ ਕੰਟੈਕਟ ਕਰੋ।
ਤੇ ਐਵੇਂ ਬਹੁਤ ਸਾਰੀਆਂ ਇੱਥੇ ਸਟਾਲਾਂ ਹੈਗੀਆਂ ਨੇ। ਤੇ ਇੱਧਰ ਜਿਵੇਂ ਕੁਛ ਹੋਰ ਆਹ ਦੇਸੀ ਚੀਜ਼ਾਂ ਹੋ ਗਈਆਂ ਹਨਾ, ਐਵੇਂ ਦੀਆਂ ਸਟਾਲਾਂ ਵੀ ਹੈਗੀਆਂ ਨੇਗੀਆਂ ਮੇਲੇ ਦੇ ਵਿੱਚ ਲੱਗੀਆਂ ਹੋਈਆਂ, ਜਿਹੜੀਆਂ ਦਵਾਈਆਂ ਦੇ ਵਜੋਂ ਉਹ ਵਰਤੀਆਂ ਜਾਂਦੀਆਂ ਨੇ। ਇਸ ਤਰ੍ਹਾਂ ਦੇ ਸਾਰੇ ਇੱਥੇ ਉਹ ਪ੍ਰੋਡਕਟ ਜਿਹੜੇ ਉਹ ਹੈਗੇ ਨੇ। ਤੇ ਇੱਧਰ ਕੁਛ ਜਿਵੇਂ ਆਹ ਅਸ਼ਾਨ ਫੀਡ ਵਾਲੇ ਆ ਗਏ ਨਾ, ਫੀਡ ਵਾਲੀਆਂ ਕੰਪਨੀਆਂ ਵੀ ਇੱਥੇ ਪਹੁੰਚੀਆਂ ਹੋਈਆਂ ਨੇਗੀਆਂ। ਇਸ ਤਰ੍ਹਾਂ ਸਾਰੀਆਂ ਕੰਪਨੀਆਂ ਇੱਥੇ ਆਈਆਂ ਨੇ, ਸਾਰੇ ਇਹਨਾਂ ਨੇ ਆਪਦੇ ਪ੍ਰੋਡਕਟ ਜਿਹੜੇ ਉਹ ਲਾਏ ਹੋਏ ਨੇ, ਫੀਡ ਵਾਲੀਆਂ ਕੰਪਨੀਆਂ ਨੇ। ਇਹ ਜਿਹੜਾ ਕਿਸਾਨ ਮੇਲਾ ਇਹ ਤਿੰਨ ਦਿਨ ਚੱਲਣਾ, ਚਾਰ, ਪੰਜ ਅਤੇ ਛੇ ਤਰੀਕ ਨੂੰ। ਸਾਰੀਆਂ ਕੰਪਨੀਆਂ ਇਸ ਤਰ੍ਹਾਂ ਇੱਥੇ ਪਹੁੰਚੀਆਂ ਹੋਈਆਂ ਨੇ। ਜਿਵੇਂ ਆਹ ਸਵਰਾਜ ਵਾਲਿਆਂ ਨੇ ਆਪਦੀ ਜਿਹੜੀ ਉਹ ਸਟਾਲ ਉਹ ਲਾਈ ਹੋਈ ਹੈ, ਸਵਰਾਜ ਵਾਲੇ ਆਪਦੇ ਟਰੈਕਟਰ ਸਾਰੇ ਇੱਥੇ ਲੈ ਕੇ ਉਹ ਪਹੁੰਚੇ ਹੋਏ ਨੇ। ਜਿਵੇਂ ਆਹ ਇਹਨਾਂ ਦਾ ਛੋਟਾ ਟਰੈਕਟਰ ਆ ਗਿਆ ਤੇ ਨਾਲ ਇਹਦੇ ਰੂਟਾਵੀਟਰ ਵੀ ਆ ਜਿਹੜਾ ਲਾਇਆ ਹੋਇਆ। ਇਹ ਛੋਟੇ ਕੰਮਾਂ ਵਾਸਤੇ ਜਿਹੜਾ ਉਹ ਵਰਤੋਂ ਦੇ ਵਿੱਚ ਆਉਂਦਾ। ਪਿੱਛੇ ਇਹਦੇ ਰੂਟਾਵੀਟਰ ਇਹਨਾਂ ਨੇ ਪਾਇਆ ਹੋਇਆ।
ਤੇ ਆਹ ਛੋਟੇ ਕੰਮਾਂ ਵਾਸਤੇ ਜਿਹੜਾ ਇਹ ਵਰਤ ਸਕਦੇ ਹੋ। ਕਿੰਨਾ ਪ੍ਰਾਈਸ ਆ ਬਾਈ ਇਹਦਾ?
ਭਾਜੀ ਦੋ ਲੱਖ ਪਝੱਤਰ ਹਜ਼ਾਰ।
ਦੋ ਲੱਖ ਪਝੱਤਰ ਹਜ਼ਾਰ, ਠੀਕ ਹੈ, ਦੋ ਲੱਖ ਪਝੱਤਰ ਹਜ਼ਾਰ। ਨਾਲ ਇਹਦੇ ਆਹ ਰੂਟਾਵੀਟਰ ਆ ਗਿਆ। ਤੇ ਇੱਧਰ ਜਿਵੇਂ ਕੁਝ ਹੋਰ ਮਾਡਲ ਆ ਗਏ ਸਵਰਾਜ ਵਾਲਿਆਂ ਦੇ, ਤੇ ਐਵੇਂ ਸਾਰੇ ਅਲੱਗ-ਅਲੱਗ ਮਾਡਲ ਇਹਨਾਂ ਨੇ ਇੱਥੇ ਆਪਦੇ ਲਾਏ ਹੋਏ ਨੇਗੇ। ਸਵਰਾਜ ਵਾਲਿਆਂ ਨੇ ਸਾਰੇ ਆਪਦੇ ਮਾਡਲ ਇਹ ਲੈ ਕੇ ਪਹੁੰਚੇ ਹੋਏ ਨੇ। ਤੇ ਇੱਧਰ ਚੱਲਦੇ ਹਾਂ ਆਪਾਂ, ਕੁਛ ਇੱਧਰ ਤੁਹਾਨੂੰ ਦਿਖਾਉਂਦੇ ਹਾਂ। ਆਹ ਵੀ ਕੁਛ ਜਿਵੇਂ ਉਸੇ ਤਰ੍ਹਾਂ ਦੇਸੀ ਚੀਜ਼ਾਂ ਹੋ ਗਈਆਂ ਹਨਾ, ਤੇ ਇਹਨਾਂ ਦੀ ਇਹ ਸਟਾਲ ਜਿਹੜੀ ਲੱਗੀ ਹੋਈ ਹੈ। ਕਿਆ ਕਿਆ ਹੈ ਆਪਕੇ ਪਾਸ ਜੀ?
ये सारा जड़ी बूटी होता है पाजी, आयुर्वेदिक।
ਅੱਛਾ ਅੱਛਾ, ਠੀਕ ਹੈ,
कोई डायबिटीज़, गैस के बारे में, डायबिटीज़, एसिडिटी, कब्जियत, मस्सा के बारे में, जोड़ों का दर्द के बारे में, कमर की दर्द के बारे में सारा दवा होता है।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹਨਾਂ ਕੋਲ ਸਾਰੀਆਂ ਦਵਾਈਆਂ ਨੇ ਇੱਥੇ, ਜਿਵੇਂ ਜਾਣਕਾਰੀ ਆਪਾਂ ਨੂੰ ਜਿਹੜੀ ਇਹਨਾਂ ਨੇ ਦਿੱਤੀ ਹੈਗੀ ਉਹ ਜਿਵੇਂ ਐਸੀਡਿਟੀ ਹੋ ਗਈ ਹੈ ਨਾ, ਕਿਸੇ ਵੀ ਦਵਾਈ ਵਾਸਤੇ। ਕੁਛ ਇਹਨਾਂ ਨੇ ਆਪਦੇ ਪੋਸਟਰ ਵੀ ਇੱਥੇ ਜਿਹੜੇ ਲਾਏ ਹੋਏ ਨੇ, ਦੱਸਿਆ ਹੋਇਆ ਵੀ ਕਿਹੜੀਆਂ ਕਿਹੜੀਆਂ ਦਵਾਈਆਂ ਇਹ ਇਹ ਦਿੰਦੇ ਨੇ, ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਹਨਾਂ ਦੇ ਕੋਲ ਇਲਾਜ ਜਿਹੜਾ ਉਹ ਹੈਗਾ। ਅਤੇ ਇੱਥੇ ਵੀ ਕੁਛ ਆ ਜਿਵੇਂ ਫਾਲਕਨ ਵਾਲੇ ਆ ਗਏ ਹੈ ਨਾ, ਫਾਲਕਨ ਵਾਲੇ ਪਹੁੰਚੇ ਹੋਏ ਨੇ, ਜਿਹੜੇ ਇੰਪਲੀਮੈਂਟਸ ਗੜਾਈ ਵਾਸਤੇ ਕੰਮ ਆਉਂਦੇ ਨੇ ਹੈ ਨਾ, ਉਹ ਇਹਨਾਂ ਦੇ ਕੋਲ ਇੰਪਲੀਮੈਂਟਸ ਜਿਹੜੇ ਹੈਗੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਹੜੇ ਕਿਹੜੇ ਇੰਪਲੀਮੈਂਟਸ ਨੇ ਤੁਹਾਡੇ ਕੋਲ ਜੀ?
ਐਪਲੀਮੈਂਟਸ ਆਪਣੇ ਕੋਲ ਦਰਖਤ ਕੱਟਣ ਵਾਲੇ ਔਜ਼ਾਰ ਆ ਜੀ, ਕਿ ਜਿਵੇਂ ਕੋਈ ਘਾਹ ਵਗੈਰਾ ਕੱਟਣੇ ਆ, ਉਹ ਵੀ ਮਿਲ ਜੂਗੇ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ,
ਬਾਕੀ ਆਪਣੇ ਪੇੜ, ਜਿਵੇਂ ਪੇੜ 'ਤੇ ਕੋਈ ਸੁਰਾਖ ਕਰਨਾ ਹੋਵੇ ਪੇੜ ਪੇੜ ਨੂੰ ਮਤਲਬ ਮਿੱਟੀ ਤਰ੍ਹਾਂ ਇਹਨੂੰ ਖੋਦ ਕੇ ਇਹਦਾ ਬੂਟਾ ਪਲਾਂਟ ਲਗਾ ਸਕਦੇ ਹਾਂ।
ਅੱਛਾ ਜੀ,
ਛੋਟੇ ਬੂਟੇ ਪੱਟਦੇ ਆਪਾਂ ਜਿਵੇਂ, ਉਹਦੇ ਵਾਸਤੇ ਇਹਨੂੰ ਬਸ ਦਬਾਓ ਅਤੇ ਹੋਲ ਨਿਕਲ ਜੂਗਾ।
ਹਾਂਜੀ ਹਾਂਜੀ, ਠੀਕ ਹੈ ਜੀ,
ਠੀਕ ਹੈ ਜੀ। ਬਾਕੀ ਇਹ ਦਰਖਤ, ਇਹ ਬਿੱਲ ਹੁੱਕ ਆ ਜੀ, ਇਹ ਗੰਨਾ ਵਗੈਰਾ ਕੱਟਣ ਵਾਸਤੇ ਵੀ ਕੰਮ ਆ ਜਾਂਦੀ ਹੈ ਜੀ।
ਹਾਂਜੀ, ਠੀਕ ਹੈ ਜੀ,
ਕੋਈ ਦਰਖਤ ਕੱਟਣਾ ਹੋਵੇ, ਡਾਹਲੀ ਵਗੈਰਾ, ਤਾਂ ਵੀ ਕੱਟ ਸਕਦੇ।
ਠੀਕ ਹੈ ਜੀ,
ਮਸ਼ੀਨ ਆ ਜੀ, ਰੋਟੋ ਡਰਾਈਵ ਤੇਤੀ ਪਲੱਸ, ਚੌਦਾਂ ਸੌ ਵਾਟ ਦੀ ਇਹਦੇ ਅੰਦਰ ਮੋਟਰ ਆ।
ਅੱਛਾ ਜੀ,
ਹਾਂਜੀ, ਚੌਵੀ ਇੰਚੀ ਡਾਇਆ ਹੈ, ਕਟਿੰਗ ਕਪੈਸਿਟੀ।
ਠੀਕ ਹੈ ਜੀ,
ਸੱਤ ਸੈਗਮੈਂਟ ਉੱਤੇ ਆ ਸੈਗਮੈਂਟ ਲੱਗੇ ਹੋਏ ਨੇ।
ਹਾਂਜੀ,
ਇਹ ਸੱਤ ਸੈਗਮੈਂਟ ਉੱਤੇ ਗਰਾਸ ਕਟਿੰਗ ਕਰਦੀ ਅਲੱਗ-ਅਲੱਗ ਲੈਵਲਾਂ ਦੇ ਉੱਤੇ।
ਠੀਕ ਹੈ ਜੀ,
ਹਾਂਜੀ, ਮੈਨ ਫੋਰਸ ਨਾਲ ਮਤਲਬ ਨੋਰਮਲ ਚੱਲਦੀ ਆ। ਆ ਇੱਥੋਂ ਇਹਦਾ ਬਲੇਡ ਹੋ ਜਾਂਦਾ ਇਲੈਕਟ੍ਰਿਕ, ਇੱਥੋਂ ਪਲੱਗ ਤੋਂ ਸ਼ੁਰੂ।
ਠੀਕ ਹੈ ਜੀ,
ਹਾਂਜੀ, ਜਦੋਂ ਤੁਸੀਂ ਇਹਨੂੰ ਪ੍ਰੈਸ ਕਰਦੇ ਹੋ, ਥੱਲੋਂ ਰੋਟਰੀ ਬਲੇਡ ਵਰਕਿੰਗ ਸਟਾਰਟ ਕਰ ਦਿੰਦਾ, ਆਪਣੀ ਅਪਲਾਈਂਗ ਫੋਰਸ ਨਾਲ ਚੱਲਦੀ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਹ ਆਪਣਾ ਟਰੋਲੀ ਆ ਜੀ ਥ੍ਰੀ ਟੈਨ, ਵੱਟਾਂ ਦੇ ਵਿੱਚ ਵੈਜੀਟੇਬਲਸ ਵਗੈਰਾ ਸੀਡ ਕਰਨ ਨੂੰ। ਆਹ ਪਾਵਰ ਟਿੱਲਰ ਆ ਜੀ, ਇਹਦੇ 'ਚ ਅਲੱਗ-ਅਲੱਗ ਮਾਡਲ ਆਉਂਦੇ ਨੇ ਆਪਣਾ। ਇਹ ਫੈਲਕਨ ਇੰਜਨ ਦੇ ਵਿੱਚ, ਇਹਦੇ 'ਚ ਹੋਂਡਾ ਇੰਜਨ ਵੀ ਆਉਂਦਾ ਹੈ।
ਠੀਕ ਹੈ ਜੀ।
ਹਾਂਜੀ, ਆਹ ਇਹਦੇ ਨਾਲ ਇਹਦੀਆਂ ਅਟੈਚਮੈਂਟਸ ਪਈਆਂ।
ਇਹਦਾ ਇਹ ਕਿੰਨਾ ਮੁੱਲ ਇਹਦਾ? ਪੰਜਾਹ ਹਜ਼ਾਰ ਜੀ ਰੇਟ?
ਹਾਂਜੀ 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 ਬਿਲਕੁਲ।
ਪੰਜਾਹ ਹਜ਼ਾਰ,
ਅਤੇ ਆਹ ਸਰ ਬਾਇਓ ਸ਼ਰੈਡਰ ਆ ਜੀ।
ਠੀਕ ਹੈ ਜੀ,
ਇਹ ਜਿਵੇਂ ਹਿਮਾਚਲ ਵਗੈਰਾ 'ਚ ਯੂਜ਼ ਹੁੰਦਾ, ਬ੍ਰਾਂਚਿਸ ਵਗੈਰਾ ਨੂੰ ਸ਼ਰੈਡ ਕਰਕੇ ਇੱਧਰੋਂ ਛੋਟੇ ਛੋਟੇ ਪੀਸ ਦੇ ਵਿੱਚ ਕੱਢ ਦਿੰਦਾ ਆ।
ਠੀਕ ਹੈ ਜੀ,
ਉਹ ਫਿਰ ਕਈ ਇਹ ਤੋਂ ਖਾਦ ਵਗੈਰਾ ਬਣਾ ਲੈਂਦੇ ਆ, ਉਹਦੇ ਲਈ ਯੂਜ਼ ਹੁੰਦਾ ਆ।
ਹਾਂਜੀ,
ਬਾਕੀ ਪੱਠੇ ਵਗੈਰਾ ਦੇ ਯੂਜ਼ 'ਚ ਵੀ ਇਹ ਆ ਸਕਦਾ।
ਠੀਕ ਹੈ ਜੀ।
ਹਾਂਜੀ।
ਤੇ ਇਸ ਤਰ੍ਹਾਂ ਦੇ ਸਾਰੇ ਇੰਪਲੀਮੈਂਟਸ ਇੱਥੇ ਕੰਪਨੀਆਂ ਜਿਹੜੀਆਂ ਲੈ ਕੇ ਆਈਆਂ ਹੋਈਆਂ ਨੇ, ਜਿਵੇਂ ਆਹ ਗੜਾਈ ਕਰਨ ਵਾਸਤੇ, ਤੇ ਐਵੇਂ ਸਾਰੀਆਂ ਕੰਪਨੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਅੱਗੇ ਚੱਲਦੇ ਹਾਂ, ਅੱਗਿਓਂ ਹੋਰ ਤੁਹਾਨੂੰ ਦਿਖਾਉਂਦੇ ਆਂਗੇ ਆਪਾਂ ਜਾ ਕੇ। ਜਿਵੇਂ ਕੁਛ ਇੱਧਰ ਹੋਰ ਆਹ ਦਵਾਈਆਂ ਵਾਲੀਆਂ ਕੰਪਨੀਆਂ ਵੀ ਜਿਹੜੀਆਂ ਆਈਆਂ ਹੋਈਆਂ ਨੇ, ਫਸਲਾਂ ਦੇ ਵਿੱਚ ਜਿਹੜੀਆਂ ਦਵਾਈਆਂ ਉਹ ਵਰਤੀਆਂ ਜਾਂਦੀਆਂ ਨੇ, ਇਸ ਤਰ੍ਹਾਂ ਦੀਆਂ ਸਾਰੀਆਂ ਕੰਪਨੀਆਂ ਇੱਥੇ ਪਹੁੰਚੀਆਂ ਹੋਈਆਂ ਨੇ।